ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਚੱਲੇ ਆ ਜੀ ਆਪਾਂ ਬਰਵਾਲੇ ਹਰਿਆਣੇ 'ਚ। ਸਾਡੀ ਭਾਣਜੀ ਦਾ ਵਿਆਹ ਹੈ ਰੱਖਿਆ ਹੋਇਆ 26 27 ਤਰੀਕ ਦਾ, ਉੱਥੇ ਚੱਲੇ ਆ। ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਉਣੇ ਅੱਜ। ਉਹਨਾਂ ਨੇ ਪਾਠ ਮਤਲਬ 10 ਕੁ ਦਿਨ ਪਹਿਲਾਂ ਹੀ ਰਖਾ ਦਿੱਤਾ ਵੀ ਬਾਅਦ ਵਿੱਚ ਫਿਰ ਉੱਕਣਾ ਉਹਦੇ ਗਾਣੇ ਭੱਜੋ ਨੱਠੋ ਰਹਿੰਦੀ ਆ, ਹਲਵਾਈ ਲੱਗੇ ਵੀ ਹੁੰਦੇ, 100 ਕੰਮ ਹੁੰਦੇ ਆ। ਉਹਨਾਂ ਨੇ ਕਹਿੰਦੇ ਵੀ 10 ਕੁ ਦਿਨ ਅਸੀਂ ਪਹਿਲਾਂ ਹੀ ਅਖੰਡ ਪਾਠ ਸਾਹਿਬ ਕਰਾ ਲੈਣਾ ਸੀ, ਵੀ ਇਹਦੇ ਕਰਕੇ ਪਹਿਲਾਂ ਹੀ ਆ ਜਿਓ। ਫਿਰ ਉੱਥੇ ਅੱਜ ਅਸੀਂ ਚੱਲੇ ਸਾਰੇ ਹੀ, ਭੋਲੂ ਬਾਈ ਆਈ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਆ, ਇਹਦੇ ਕਰਕੇ ਵਿਆਹ ਦੀ ਖੁਸ਼ੀ 'ਚ ਹੁਣ ਉੱਥੇ ਨੂੰ ਚੱਲੇ ਆ ਫਿਰ। ਚਲੋ ਠੀਕ ਆ ਜੀ, ਫਿਰ ਤੁਹਾਨੂੰ ਦਿਖਾਉਂਦੇ ਗਾਹਾਂ ਜਾ ਕੇ। ਨਾਲੇ ਜੇ ਕੋਸ਼ਿਸ਼ ਕਰਾਂਗੇ ਵਲੌਗ ਬਣਾਉਣ ਦੀ, ਜੇ ਬਣ ਗਿਆ ਤਾਂ ਠੀਕ ਆ, ਨਹੀਂ ਫਿਰ ਜਿੰਨਾ ਕੁ ਬਣਿਆ ਓਨਾ ਅਸੀਂ ਤੁਹਾਨੂੰ ਦਿਖਾਵਾਂਗੇ ਉੱਥੇ ਜਾ ਕੇ ਵੀ ਕਿਆ ਕੁਛ ਹੈ। ਚਲੋ ਠੀਕ ਹੈ ਜੀ, ਚੱਲਦੇ ਆ ਫਿਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਆਏ ਵੀ ਬਾਈ ਹਰਿਆਣੇ ਵਿੱਚ। ਐ ਭਲਵਾਨ?
ਹਾਂਜੀ ਹਾਂ।
ਬੋਲਦਾ ਨਹੀਂ ਹੈਗਾ।
ਮੈਂ ਤਾਂ ਬੋਲੂੰਗਾ।
ਕੈਮਰਾਮੈਨ ਦਾ ਕੰਮ ਹੁੰਦਾ ਪਿੱਛੇ ਬੋਲਣਾ।
ਉਹਦਾ ਬੈਕਗ੍ਰਾਉਂਡ ਦੇਣਾ ਪੈਂਦਾ।
ਹਾਂ।
ਦੱਸੋ ਫਿਰ।
ਦੱਸਣਾ ਹੈ ਕਿ ਅੱਜ ਆਏ ਮੈਂ ਕਿਹਾ ਹਰਿਆਣੇ ਵਿੱਚ ਭਾਈ ਵਿਆਹ ਹੈ, ਸਾਨੂੰ ਹੈਗਾ ਇਹ 26 27 ਦਾ। ਅੱਜ ਅਸੀਂ ਇਹਨਾਂ ਨੇ ਭੋਗ ਦਾ ਮਤਲਬ 15 ਦਿਨ ਪਹਿਲਾਂ ਰੱਖ ਲਿਆ, 10 ਦਿਨ ਵੀ ਅਖੰਡ ਪਾਠ ਸਾਹਿਬ ਦਾ ਪਾਠ ਪਹਿਲਾਂ ਕਰਾ ਦਿੰਦੇ ਆ। ਵਧੀਆ ਸਮਾਂ ਵਿਆਹ ਦੇ ਟਾਈਮ ਫਿਰ ਰੌਲਾ ਹੀ ਪਈ ਜਾਂਦਾ, ਭੱਜ ਨੱਠ ਰਹਿੰਦੀ ਆ। ਹੁਣ ਐਨ ਵਧੀਆ ਢੰਗ ਨਾਲ ਹੋ ਗਿਆ।
ਹੁਣ ਸ਼ਾਂਤੀ ਨਾਲ ਹੋ ਗਿਆ ਕੰਮ।
ਸੋਚਣ ਰਹਿੰਦੀ ਹੈ।
ਨਾਲੇ ਸੋਚਣ ਰਹਿੰਦੀ ਹੈ।
ਨਾਲੇ ਫਿਰ ਬਹੁਤ ਹੀ ਹਫੜ ਦਫੜ ਨਹੀਂ ਹੁੰਦੀ।
ਉਹੀ ਤਾਂ ਚੱਕਰ ਆ, ਹੁਣ ਆਪਣਾ ਵਧੀਆ ਨਿਬੜ ਗਿਆ ਅੱਜ। ਉਰੇ ਆਏ ਵੇ ਤੇ ਭੋਗ ਪਰ ਭੋਲੂ ਬਾਈ ਹੈਗਾ ਹੈ। ਹੋਰ ਤੇਰਾ ਇਹਨੂੰ ਠੰਡ ਲੱਗਦੀ ਆ।
ਓਏ ਠੰਡ ਅੱਜ ਸਵੇਰੇ ਧੁੰਦ ਤੀ।
ਠੰਡ ਦੀ ਆ।
ਨਹੀਂ, ਉਰੇ ਵੀ ਅਸੀਂ ਕੱਲ ਟੀ-ਸ਼ਰਟਾਂ ਪਾਈਆਂ ਵੀ ਤੀਆਂ।
ਲੋਕਾਂ ਨੇ ਜੈਕਟਾਂ ਪਾਈਆਂ ਤੇ ਤਾਂ ਪਾ ਲਿਆ, ਮੈਂ ਕਿਤੇ ਪਾਉਣਾ। ਉੱਤੇ ਤਾਂ ਪਾਉਂਦੇ ਹੀ ਨਹੀਂ ਅਸੀਂ।
ਹਾਂ ਭਲਵਾਨ।
ਕਹਿੰਦੇ ਮੱਖੀਆਂ ਦੇਖ ਲਓ, ਮੱਖੀਆਂ ਬਹੁਤ। ਤੁਹਾਡੇ ਵੀ ਹੈਗੇ ਉੱਧਰ?
ਸਾਡੇ ਘੱਟ ਆ, ਉਰੇ ਮੱਖੀ ਬਹੁਤ ਆ।
ਮੱਖੀ ਆ। ਉਹ ਥੋੜੇ ਆਲੂ ਉਲੂ ਲਾਉਂਦੇ ਨੇ ਜ਼ਿਆਦਾ, ਰੇਹ ਨਿਕਲਦਾ।
ਉਰੇ ਪੋਲਟਰੀ ਫਾਰਮ ਵੀ ਬਹੁਤ ਆ।
ਬਹੁਤ ਜ਼ਿਆਦਾ ਜੀ। ਉਰੇ ਤੇ ਜਾਂਦਾ ਸਾਰਾ।
ਕਰਕੇ ਵੀ ਹੋ ਗਿਆ, ਮਠਿਆਈ ਮਠੂਈ ਕਰਕੇ ਨਾ।
ਜੀਰਕਪੁਰ ਸ਼ਤਾਬਗੜ੍ਹ ਏਰੀਆ ਉਰੇ ਤੇ ਲੈ ਕੇ ਜਾਂਦਾ।
ਪੋਲਟਰੀ ਫਾਰਮ ਵੀ ਬਹੁਤ ਆ।
ਬਹੁਤ ਜ਼ਿਆਦਾ।
ਇਹਦੇ ਕਰਕੇ ਆ, ਨਹੀਂ ਤਾਂ ਇੰਨੀ ਮੱਖੀ ਸਾਡੇ ਹੈ।
ਹੁੰਦੀ ਨਹੀਂ ਹੈਗੀ।
ਸਾਡੇ ਕਿ ਨਹੀਂ ਪੋਲਟਰੀ ਫਾਰਮ ਕਾਫੀ।
ਹਾਂਜੀ, ਹਾਂਜੀ।
ਪਰ ਸਾਡੇ ਥੋੜੀ ਆ।
ਉਹ ਸ਼ਹਿਰ 'ਚ ਮੱਖੀ ਫਿਰ ਵੀ ਹੁੰਦੀ ਓ ਆ ਪਿੰਡ ਦੇ ਮੁਕਾਬਲੇ।
ਸ਼ਹਿਰ ਦਾ ਫਰਕ ਆ।
ਹਾਂ, ਹੁਣੇ ਹੋਈ ਹੈ।
ਉਰੇ ਹੁਣ ਆਬਾਦੀ ਵੀ ਜ਼ਿਆਦਾ।
ਉਹ ਤਾਂ ਹੈ, ਉਹ ਸ਼ਹਿਰ ਦਾ ਤਾਂ ਫਰਕ ਹੈਗਾ ਹੀ ਆ।
ਮੱਖੀ ਵੀ ਉੱਥੇ ਜਿੱਥੇ ਇਹਨੂੰ ਖਾਣੇ ਨੂੰ ਮਿਲਦਾ ਕੁਛ।
ਹਾਂ, ਵਿਆਹ ਸ਼ਾਦੀ ਕਰਕੇ ਹੋ ਜਾਂਦੀ ਹੈ।
ਇੱਥੇ ਤਾਂ ਹੋ ਜਾਂਦੀ ਹੈ, ਫਿਰ ਤੁਹਾਨੂੰ ਪਤਾ ਹੀ ਹੈ।
ਅੱਗੇ ਅੱਗੇ ਇਹੀ ਕੰਮ ਹੋਣਾ ਇਹਨਾਂ ਦੇ, ਇਹਨਾਂ ਦੇ ਦਿਨ ਹੈ ਖਾਣੇ ਪੀਣੇ
ਉਹੀ ਗੱਲ ਆ।
ਹੋਰ ਤਾਂ ਕੋਈ ਕਣਤ ਹੀ ਹੋਈ ਜਾਂਦੀ ਆ, ਕਦੇ ਕਿਤੇ ਬੈਠੀ ਜਾਣਾ, ਕਦੇ ਕਿਤੇ। ਉਹਦੇ ਗਾਣੇ।
ਪਹਿਲਾਂ ਪਹਿਲਾਂ ਤਾਂ ਬੜਾ ਉਹਨਾਂ ਨੂੰ ਉੱਪਰ ਲੱਗੇ ਕਰਦਾ ਪਹਿਲਾਂ ਸੋਚੀ।
ਅੱਗੇ ਤਾਂ ਬਹੁਤ ਮੱਖੀ ਹੁੰਦੀ ਸੀ ਉਰੇ।
ਬਹੁਤ ਘਟ ਗਈ ਹੁਣ ਤਾਂ।
ਪਹਿਲਾਂ ਨਾਲੋਂ ਫਰਕ ਪੈ ਗਿਆ।
ਹਾਂ।
ਰਿਸ਼ਤਾ ਵੀ ਹੋ ਜੂਗਾ।
ਇਹ ਗੱਲ ਤਾਂ ਪੱਕੀ ਯਾਰ, ਇੱਥੇ ਭਰ ਜਾਂਦਾ ਤਾਂ ਮੱਖੀਆਂ ਗੱਲ ਕੋਈ ਵੀ ਚੀਜ਼
ਹੁਣ ਤਾਂ ਹੋ ਗਿਆ ਆ ਦੇ ਮੁੰਡਾ ਵੀ ਆਇਆ ਟਾਊਨ ਦਾ। ਤੂੰ ਟੈਨਸ਼ਨ ਕਾਹਨੂੰ ਲੈਂਦਾ?
ਹੁਣ ਤਾਂ ਭਲਵਾਨ ਬੈਠਾ।
ਹੈ ਨਾ ਜੀ।
ਹੈਂ?
ਤੂੰ ਬੈਠ ਗਿਆ ਤੂੰ।
ਉਹ ਤਾਂ ਗੱਲ ਨਹੀਂ ਸੁਣਾਉਂਦਾ ਹਲੇ, ਗੁੱਸੇ ਹੋਇਆ ਵਾ ਇਹ।
ਸੁਣਾ ਗੱਲ ਯਾਰ। ਗੱਲ ਸੁਣਾ ਕੋਈ।
ਵਿਆਹ ਵਾਲੀ ਗੱਲ ਸੁਣਾ ਦੇ।
ਹਰਿਆਣਵੀ ਚ ਸੁਣਾ ਦੇ ਕੋਈ ਮਾਰੇ ਧਾਰੇ ਕਰਕੇ।
ਸੁਣਾ ਦੇ।
ਪੁਆਧੀ ਚ।
ਸੁਣਾ ਦੇ।
ਹੋਰ ਕਦੇ ਪਿਓਰ ਨਾ ਗਾਲ ਕੱਢ ਦਵੇ ਕੋਈ।
ਇਹ ਕਿਤੇ ਬਾਅਦ ਚ ਟੂੰ ਟੂੰ ਲਾਉਂਦੇ ਫਿਰੀ ਐ।
ਵੈਜੀਟੇਰੀਅਨ ਆ।
ਹਾਂ, ਵੈਜੀਟੇਰੀਅਨ ਆ ਲੈ।
ਹਲੇ ਪਹੁੰਚਿਆ ਨਹੀਂ।
ਖੁੱਲਿਆ ਨਹੀਂ, ਖੁੱਲਿਆ ਨਹੀਂ।
ਨਾ ਖੁੱਲਿਆ, ਗੱਲਾਂ ਤਾਂ ਬਹੁਤ ਕਰਦਾ ਜੀ ਇਹ।
ਗੱਲਾਂ ਤਾਂ ਵਧੀਆ ਸੁਣਾਉਂਦਾ ਮਿੱਠੂ ਦਾ ਪੂਰਾ ਕਹਿੰਦਾ ਤਾਂ।
ਓਪਰਾ, ਓਪਰਾ ਕਰਦਾ ਹਲੇ। ਓਪਰਾ ਕਰਦਾ? ਓ। ਓਪਰਾ ਕਰਦਾ? ਊਂ ਕਹਿੰਦਾ।
ਆਏ ਪੁਆਧੀ ਨਹੀਂ ਆਉਂਦੀ ਹਲੇ ਪੂਰੀ।
ਪੂਰੀ ਪਕੜ ਨਹੀਂ ਕਰਦਾ ਹਲੇ।
ਮੈਂ ਕਰੂੰਗਾ ਹੌਲੀ ਹੌਲੀ।
ਅਗਲੇ ਸਾਲ ਨਾ ਬਣਾ ਸਕੂਲ ਦਾ, 6 ਮਹੀਨੇ ਰਹਿ ਗਏ।
ਉਹ ਪਿੰਡ ਨੂੰ ਲੈ ਚੱਲੀਏ।
ਕਰੇਗਾ, ਦਿਨੇ ਨਹੀਂ ਖੜਨਾ, ਤੇਰਾ 3 ਵੱਜ ਗਏ।
ਚੱਲੀਏ।
ਬਹੁਤ ਛੋਟਾ ਦਿਨ।
ਜੇ ਹੁਣ 3 ਵਜੇ ਤੁਰੂਗੇ ਤਾਂ 5 ਵਜੇ ਪਹੁੰਚਣਾ, 2 ਘੰਟੇ ਲੱਗ ਜਾਣੇ।
3-4 ਦਿਨ ਹੋਏ ਨੇ। ਇਹ ਬਹੁਤ ਛੇਤੀ ਢਲਣ ਲੱਗੇ ਨੇ। ਪਹਿਲਾਂ ਠੀਕ ਸੀ।
ਕੁਛ ਟ੍ਰੈਫਿਕ ਵੀ ਬਹੁਤ ਆ, ਡੇਰਾ ਬਸੀ ਜਾਮ ਲੱਗਿਆ ਬਾਈ।
ਡੇਰਾ ਬਸੀ ਨਹੀਂ ਸਾਨੂੰ ਲੱਗਿਆ, ਇਹਦੀ ਲਾਈਟਾਂ ਵਾਲੀ ਸਾਈਡ ਨੂੰ ਆ ਗਏ।
ਲਾਈਟਾਂ, ਫਿਰ ਲਾਈਟਾਂ ਕਿੰਨਾ ਖੜਨਾ ਪੈਂਦਾ?
ਕਈ ਕਈ ਲਾਈਟਾਂ ਦੋ ਦੋ ਵਾਰੀ ਖੜਨਾ ਪਿਆ।
ਆਹੀ ਗੱਲ ਆ। ਉਹਦੇ ਨਾਲ ਤਾਂ ਬੰਦਾ ਇੱਧਰ ਨੂੰ ਆ ਜਾਵੇ, ਇੱਧਰ ਨੂੰ ਠੀਕ ਆ।
ਉਹਦੇ ਇੱਕ ਹੋਰ ਪੰਗਾ ਤਾਂ ਉਸ ਟਾਈਮ ਦਫ਼ਤਰ ਦਾ ਟਾਈਮ ਤਾਂ।
ਹਾਂ। ਯਾਨੀ ਕਿ ਇੱਧਰ ਨੂੰ ਠੀਕ ਆ, ਉਹਦੇ ਨਾਲ ਉੱਧਰ ਨੂੰ ਨਾ ਜਾਵੇ।
ਚੱਲ ਠੀਕ ਆ।
ਜਾਂ ਫਿਰ ਪੰਚਕੂਲੇ ਨੂੰ ਜਾਵੇ।
ਹੋਰ ਫਿਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਹੋਰ ਆਏ ਬਾਈ।
ਮੈਂ ਫਰਕ ਆ ਅੱਗੇ ਨਾਲੋਂ।
ਆ ਰੋਡਵੇ ਕਿੱਦਾਂ?
ਠੀਕ ਹੈ ਵੀਰੇ।
ਵਿਆਹ ਦੇਖਿਆ ਰਾਤ? ਆ ਤੇਰੇ।
ਤਾਂ ਹੀ ਡੀਜੇ ਸਾਰੀ ਰਾਤ ਨਹੀਂ ਖੜਕੀ ਗਿਆ ਬੁੱਢੇ ਭੋਰੇ ਨੂੰ। ਤੁਸੀਂ ਹੋਣੇ ਫਿਰ ਨੱਚਦੇ।
ਇਹੀ ਤਾਂ ਸਟੇਟਸ ਥੋੜੇ ਪਾਏ ਵੇ, ਦੇਖੇ ਨਹੀਂ ਤਾਂ।
ਤਾਂ ਦੇਖ ਲਿਆ ਮੈਂ, ਇਹ ਤਾਂ ਹੀ ਕਹਿੰਦਾ ਮੈਂ।
ਹੁਣ ਦੇਖ ਲੈ ਇਹਦੀ, ਉਹ ਨਾਲੇ ਕੱਲ ਦੇਖਦਾ ਇਸ ਟਾਈਮ ਕਿਆ ਬਣਿਆ।
ਹਾਂ, ਕੱਲ ਪਛਾਣ ਹੁੰਦਾ ਤਾਂ।
ਪਰਸੋਂ। ਪਰਸੋਂ ਤਾਂ, ਕੱਲ ਨਹੀਂ ਤਾਂ।
ਅੱਛਾ, ਪਰਸੋਂ ਦਾ?
ਹਾਂ। ਪਰਸੋਂ ਦਾ, ਪਰਸੋਂ
ਪਤਾ ਹੀ ਨਹੀਂ ਲੱਗਿਆ, ਪਰਸੋਂ ਦਾ ਕਿ ਰਾਤ ਦਾ?
ਪਰਸੋਂ ਦਾ ਜਗਰਾਤਾ ਦਾ, ਕੱਲ ਤਾਂ ਜਗਰਾਤਾ ਦਾ ਉੱਧਰ।
ਹਾਂ।
ਪਰਸੋਂ ਬਾਦੇ ਡੀਜੇ ਇੱਧਰ ਨੂੰ।
ਹੁਣ ਤਾਂ ਬਾਈ ਇੱਕ ਦਿਨ ਸਾਲ ਦਾ ਨਹੀਂ ਪਤਾ ਲੱਗਦਾ ਕਦ ਆ ਜਾਣਾ ਮੁੜ ਕੇ।
ਬੁੱਢੇ ਭੋਰੇ ਦਾ।
ਪੱਕੀ ਗੱਲ ਆ, ਪਤਾ ਨਹੀਂ ਲੱਗਦਾ।
ਹੈਂ?
ਮੈਂ ਸਾਲ ਕਹਿੰਦਾ, ਸਾਲ ਦਾ ਨਹੀਂ ਪਤਾ ਲੱਗਦਾ, ਪਤਾ ਹੀ ਨਹੀਂ ਲੱਗਦਾ।
ਲੈ ਫਿਰ ਹੁਣ ਨਹੀਂ ਪਤਾ ਲੱਗਦਾ।
ਵਕਤ ਦਾ। ਐਂ ਲੱਗਦਾ ਵੀ ਆ ਹੁਣ ਤਾਂ ਬਸ।
1 ਵੱਜ ਗਏ ਨੀ ਫਿਰ ਵੀ।
ਇੱਕ ਤਾਂ ਵਜਣਾ ਹੀ ਤਾਂ ਰਾਤ ਦੀ ਪਾਰਟੀ ਨੂੰ ਫਿਰ।
ਜਿਹੜੇ ਸਾਲ ਦਾ ਪਤਾ ਲੱਗਦਾ ਨਾ।
ਤੁਸੀਂ ਤਾਂ ਆਪਣਾ ਲੋਟ ਦੇਖਿਆ ਤੁਸੀਂ।
ਹੈਂ?
ਜਿਹੜੇ ਪੜ੍ਹਦੇ ਆ ਸਕੂਲਾਂ 'ਚ, ਉਹਨਾਂ ਨੂੰ ਪਤਾ ਲੱਗਦਾ।
ਨਹੀਂ, ਨਹੀਂ, ਮੈਂ ਪੱਕੀ ਗੱਲ ਹੈ, ਨਾਨਕਿਆਂ ਨੇ ਆਪਣਾ ਲੋਟ ਦੇਖਿਆ ਵੀ ਦੂਰ ਤਾਂ ਜਿੱਥੇ ਤੇ ਮਰਜ਼ੀ ਆਉਣ, ਇਹ ਨੇੜੇ ਚਾਹੀਦੇ ਆ ਬਸ।
ਅਸੀਂ ਨਹੀਂ ਦੂਰ ਗਏ ਫਿਰ ਨਾਨਕੇ, ਉੱਥੇ ਕਿੱਥੇ ਰਹਿ ਗਏ?
ਕਹਿੰਦਾ 1 ਵਜੇ ਬੜੇ ਰਾਤ ਨੂੰ, ਕਹਿੰਦਾ 1 ਵਜੇ ਬੜੇ ਰਾਤ ਨੂੰ।
ਉਹ ਫਿਰ ਇਹ ਰਾਤ ਵੀ ਤਾਂ 1 ਵਜੇ ਆਏ ਇਹ।
ਬਸ ਫਿਰ।
7 ਘੰਟੇ ਲੱਗ ਗਏ।
ਵਿਰੋਧ 2 ਵਜੇ
ਆਉਣ ਜਾਣ ਨੂੰ।
ਇੱਕ ਜੇ ਪਾਸੇ ਨੂੰ।
ਯਾਰ, ਇੰਨੀ ਕਿੰਨੀ ਕੁ ਦੂਰ ਤਾਂ?
ਬਹੁਤ ਦੂਰ ਹੈ।
325 ਕਿਲੋਮੀਟਰ, ਫਿਰ ਰੁਕੇ ਵੀ ਆ ਦੋ ਜਗ੍ਹਾ, ਜਾਂਦੇ ਵੀ ਬ੍ਰੇਕਫਾਸਟ ਕਰਿਆ, ਚਾਹ ਪੀਤੀ।
ਫਿਰ ਤਾਂ ਦਿੱਲੀ ਨਾਲੋਂ ਵੀ ਜ਼ਿਆਦਾ ਹੀ ਹੋ ਗਿਆ।
ਇੱਕ ਦੋ ਜਗ੍ਹਾ ਚਾਹ ਵੀ ਪੀਤੀ ਹੋਣੀ, ਬ੍ਰੇਕ ਵੀ ਲਾ, ਉੱਥੇ ਅੱਧਾ ਘੰਟਾ ਮੁੜ ਲੈਣਾ, ਘੰਟਾ, ਅੱਧਾ ਘੰਟਾ, ਪੱਕਾ ਅੱਧਾ ਘੰਟਾ ਤਾਂ ਚਾਹ ਪੀਣੇ ਨੂੰ।
ਹਾਂ, ਬ੍ਰੇਕ ਹੋਈ, ਆਉਂਦੇ ਵੀ ਰੋਟੀ ਵੱਧ ਲੱਗ ਜਾਂਦਾ ਫੇਰ। ਤੀਵੀਆਂ ਛੇਤੀ ਹਿਲਦੀਆਂ ਨੇ।
ਆਹੋ ਫਿਰ।
ਉਹ ਟਾਈਮ ਤਾਂ ਲੱਗਣਾ ਹੀ ਆ, ਜੇ ਚਾਹ ਪਾਣੀ ਪੀਣਾ ਹੋ ਗਿਆ।
ਨਾਲੇ ਜਦ ਇੱਕ ਜਗ੍ਹਾ 20-25 ਬੰਦਿਆਂ ਨੇ ਬਹਿ ਜਾਣਾ।
ਉਹ ਜੇ ਤਾਂ ਛੇਤੀ ਖਾ ਕੇ ਰੋਟੀ ਚੱਲ ਪੈਂਦਾ।
ਜਾਂ ਹਾਇਓ ਬਹੁਤ ਜਣੇ ਆ।
ਹਾਂ, ਕਿਤੇ ਤੂੰ ਜਾ ਕੇ ਦੇਖ ਲਈ, ਗੁਰਦੁਆਰਾ ਸਾਹਿਬ ਨੂੰ ਚਲੀ ਜਾਈਂ, ਸੰਗਤ ਦੇ ਗੈਲ ਇਕੱਠੀ ਕਰਨੀ ਔਖੇ ਹੋ ਜਾਂਦੇ
ਬਹੁਤ।
20-25 ਬੰਦਿਆਂ ਨੂੰ ਰੋਟੀ ਵੀ ਤਿਆਰ ਕਰਨੀ, ਅਗਲੇ ਟਾਈਮ ਤਾਂ ਲੱਗਦਾ ਹੀ ਜੇ।
ਟਾਈਮ ਤਾਂ ਲੱਗਦਾ ਬਾਈ।
ਹੋਟਲ ਆ ਚ ਫਿਰ ਵੀ ਟਾਈਮ।
ਉੱਥੇ ਜਾ ਕੇ ਖਾਧਾ ਹੁਣ, ਜੇ ਹੋਟਲ 'ਚ ਰੋਟੀ ਖਾਈ ਗਏ।
ਨਹੀਂ, ਹਜਮ ਹੋ ਜਾਂਦੀ ਆ ਰੋਲਾ ਇੰਨੇ।
ਅੱਜ ਤਾਂ ਪੰਮਾ ਤੇਰੇ ਵਿਆਹ ਪੁੱਛੀ ਨਾ, ਆਪਣਾ ਦੱਸ ਨਹੀਂ ਅਜੇ ਵੀ ਤਾਂ ਗਿਆ ਮੈਂ ਤਾਂ।
ਵਿਆਹ ਥੋੜੋ ਦਾ ਅੱਜ ਭੋਗ ਪਰ ਗਿਆ ਵਾ ਤਾਂ, ਤੈਨੂੰ ਦੱਸ ਤਾਂ ਦਿੱਤਾ।
ਅਖੰਡ ਪਾਠ ਦਾ ਭੋਗ।
ਹਾਂ, ਅਖੰਡ ਪਾਠ ਸਾਹਿਬ ਦਾ ਭੋਗ ਤਾਂ।
ਅੱਛਾ, ਵਿਆਹ ਜਾਂ ਗਾਹਾਂ ਹੈ?
ਵਿਆਹ 26-27 ਨੂੰ ਆ ਹਲੇ।
ਫਿਰ ਇੰਨਾ ਚਿਰ ਪਹਿਲਾਂ ਕਾਹਤੇ ਕਰਤਾ?
ਬਸ।
ਉਹ ਅਗਲਾ ਕਹਿੰਦਾ ਵੀ ਵਿਆਹ ਵਾਲੇ ਟਾਈਮ 'ਚ ਹਲਵਾਈਆਂ ਨੂੰ ਸਾਂਭੂਗੇ ਕਿ ਕਿਆ ਕਰੂੰਗੇ? ਅਗਲਾ ਕਹਿੰਦਾ ਪਹਿਲਾਂ ਹੀ ਪਾਠ ਕਰਾ ਲੂ। ਉਹ ਹੁਣ ਉਦਣ ਆਪਣਾ ਮੌਜ ਗੱਲ, ਆਪਣਾ ਮੇਲ ਵਾਲੇ ਦਿਨ ਵਿਹਲੇ ਤੇ ਬੈਠੂਗੇ।
ਨਾ, ਨਾ, ਵਧੀਆ।
ਚਾਹੇ ਸਵੇਰੇ 8 ਵਜੇ ਤੇ ਡੀਜੇ ਲਾ ਕੇ ਬਹਿ ਜਾ।
ਨਾ, ਨਾ, ਠੀਕ ਹੈ, ਮਹਾਰਾਜ ਪਹਿਲਾਂ ਹੀ ਚਾਹੀਦਾ।
ਪਰ ਉਹਨਾਂ ਨੇ ਫੇਰ ਵੀ ਹਿੰਮਤ ਮਾਰੀ, ਆਨੰਦ ਕਾਰ ਸਿੱਧੇ ਗੁਰਦੁਆਰਾ ਸਾਹਿਬ 'ਚ ਬੁਲਾ ਲਏ। ਆਨੰਦ ਕਾਰਜਾਂ ਤੋਂ ਬਾਅਦ ਸਿੱਧਾ ਜਿਵੇਂ ਆਪਾਂ ਤਾਂ ਨੀਪ ਨੂੰ ਕਟਾਉਂਦੇ ਆ ਇਕੱਲੇ ਦੀ, ਮਤਲਬ ਉਹਨਾਂ ਦੋਨਾਂ ਦਾ ਜਿਵੇਂ ਇਕੱਠੇ ਕਟਾ ਕੇ।
ਚੱਲ ਫਿਰ।
ਉਹ ਚਾਹ ਪਿਲਾ ਕੇ ਜਦੇ ਸਿੱਧਾ।
ਉਹ ਪਤਾ ਲੱਗ ਜਾਂਦਾ ਇਹਨਾਂ ਨੂੰ ਵੀ ਦੂਰ ਤੇ ਆਏ, ਟਾਈਮ ਤਾਂ ਹੁਣ ਕੱਢਣਾ ਹੀ ਪੈਣਾ।
ਟਾਈਮ ਤਾਂ ਲੱਗਣਾ ਹੀ ਆ, ਰਾਤ ਨੂੰ 1 ਵਜੇ ਆਏ ਕਿਤੇ ਸੌਖਾ।
ਜਿਹੜਾ ਆਉਣਾ ਜਾਣਾ ਟਾਈਮ ਹੁਣ ਉੱਥੇ ਵਿਆਹ 'ਚ ਨਿਕਲਣਾ ਤਾਂ ਉਹ।
1 ਵਜੇ ਇਹ ਆਏ ਆ, ਉਹ ਤਾਂ 10 ਵਜੇ ਆ ਗਏ ਉੱਥੇ।
ਹਾਂ, ਉਹ ਤਾਂ ਉਹਨਾਂ ਦਾ ਮੇਲ ਤਾਂ ਚਾਹ ਪਾਣੀ ਪੀ ਮੁੱਛਾਂ ਖੜਾ।
1 ਵਜੇ ਇੱਕ ਇਹਨਾਂ ਨੂੰ ਵੱਜਿਆ ਉਰੇ।
ਹੁਣ ਤਾਂ ਇਹ ਰਿਵਾਜ ਹੀ ਹੋ ਗਿਆ, ਹੁਣ ਉਹ ਨਹੀਂ ਹੈਗਾ ਵੀ ਜੰਨ ਆਊਗੀ ਅੱਗੇ ਬਾਈ, ਜੰਨ 'ਚ 2 ਵਜੇ ਆਵੇ, ਜੇ 1 ਵਜੇ ਆਵੇ, ਭੁੱਖਾ।
ਚਾਹ ਪੀ ਬੈਠੇ ਹੁੰਦੇ ਆ। ਹਾਂ, ਹੁਣ ਤਾਂ ਚਾਹ ਪੀ ਬੈਠਾ ਹੁੰਦਾ ਅਗਲਾ।
ਹੁਣ ਤਾਂ ਕਹਿੰਦੇ ਪਹਿਲਾਂ ਮੇਲ ਨੂੰ ਖਿਲਾ ਦੋ। ਹੈ ਕਿ ਨਹੀਂ?
ਹਾਂ।
ਨਾ, ਠੀਕ ਚਾਹੀਦਾ ਵੀ ਇੱਕ ਨਹੀਂ ਯਾਰ।
ਟਾਈਮ ਸਾਨੂੰ ਵੀ ਪਰਸੋਂ ਚੌਥੇ ਨੂੰ ਜਿੱਦਣ ਵਿਆਹ ਹੋਣਾ, ਸਾਨੂੰ ਵੀ ਰਾਤ ਦੇ 11-12 ਹੀ ਵੱਜਣੇ ਆ।
ਜਿੱਦਣ
100 ਕਿਲੋਮੀਟਰ ਤਾਂ ਸਾਨੂੰ ਵੀ ਹੈਗਾ ਹੀ ਆ।
ਹੁਣ ਆਨੰਦ ਕਾਰਜ ਤੇ ਕਈ ਦੇਖੇ 3-3, 4-4 ਵਜੇ ਹੁੰਦੇ ਤੇ ਹੁਣ ਸਿਆਣੇ ਹੋ ਗਏ ਲੋਕ, ਪਹਿਲਾਂ ਹੀ ਲੱਗ ਕਰਾਉਣ ਉਹਦੇ।
ਨਹੀਂ, ਠੀਕ ਆ।
ਫਰਕ ਪੈਂਦਾ ਜਾਈਦਾ।
ਸਵੇਰੇ 6:15 ਤੁਰੇ ਤੇ ਅਸੀਂ ਇੱਥੇ ਤੇ, ਫਿਰ ਵੀ ਸਾਢੇ
ਸਾਨੂੰ 12-1 ਆਏ ਤਾਂ ਵੱਜਣਾ, ਤੁਸੀਂ ਫਿਰ ਪਿੰਡ ਵੀ ਜਾਣਾ ਹੋਣਾ ਫੇਰ ਮੁੜ ਕੇ।
ਪਿੰਡ ਤਾਂ ਆਏ ਆ ਵੀ, ਪਿੰਡ ਤਾਂ ਇੰਨੀ ਕੁ ਦੂਰ ਹੈ ਜਿੰਨਾ ਕੁ ਤੇ ਸਮਝ ਲੈ ਆਪਣਾ ਬੁੱਢਾਪੁਰ ਹੀ ਆ। ਇੰਨੀ ਕੁ ਦੂਰ ਹੈ ਪੈਲਸ ਉੱਥੇ।
ਤੁਹਾਡੇ ਨਾਲ ਇੱਧਰ ਨੂੰ ਕਰਾਇਆ ਹੋਇਆ, ਇੱਧਰ ਰਿਸ਼ਤੇਦਾਰੀਆਂ ਜ਼ਿਆਦਾ।
ਵਿਆਹ ਤਾਂ ਉਰੀ ਆ।
ਕਿੱਥੇ?
ਆ ਕਰਾਲੀ ਕੋਲੇ ਆ ਪਿੰਡ ਤਾਂ।
ਫਿਰ ਤੁਸੀਂ ਵਾਪਸ ਜਾਣਾ ਫਿਰ ਉੱਥੇ?
ਕੁੜੀ ਵਾਲਿਆਂ ਦਾ ਪਿੰਡ ਉੱਥੇ ਆ, ਮੁੰਡੇ ਵਾਲਿਆਂ ਦਾ ਕਰਾਲੀ ਕੋਲ ਆ।
ਪੈਲਸ ਕਿੱਥੇ ਫਿਰ?
ਉੱਥੇ ਹੀ, ਕੁੜੀ ਵਾਲਿਆਂ ਦੇ ਕੋਲੇ।
ਅੱਛਾ।
ਹੁਣ ਤਾਂ ਕੁੜੀਆਂ ਵਾਲੇ ਕਿ ਨਹੀਂ ਜਾਣਾ ਜਿੱਥੇ ਰਿਸ਼ਤੇਦਾਰੀ ਆ। ਸਮਝ ਗਏ?
ਹਲੇ ਮੂਵੀ ਵਾਲੇ ਵੀ ਟਾਈਮ ਬਹੁਤ ਖਰਾਬ ਕਰਦੇ ਆ।
ਉਹ ਤਾਂ ਭਾਈ ਯਾਰ, ਉਹਨਾਂ ਦਾ ਵੀ ਫਰਜ਼ ਬਣਦਾ।
ਹਾਂ, ਉਹੀ ਦਿਨ ਹੁੰਦਾ ਉਹਨਾਂ ਦਾ ਵੀ।
ਮੂਵੀ ਵਾਲਿਆਂ
ਗੱਲ ਆ ਜਿਹੜੀ ਉਹ ਫੋਟੋ ਫੋਟੋ ਉਹੀ ਸਾਰੀ ਉਮਰ ਉਹੀ ਰਹਿਣੀ ਆ ਫਿਰ। ਜੋ ਟਾਈਮ
ਬਹੁਤ ਟਾਈਮ ਲੈਂਦੇ ਆ ਉਹ।
ਉਹਨਾਂ ਨੇ ਵੀ ਪੋਜ ਉਹ ਲੈਣੇ ਆ।
ਹਾਂ, ਹਾਂ।
ਜਿਹੜੇ ਹੁਣ ਕਾਗਜ਼ ਪੱਤਰ ਹਰੇਕ ਬਾਹਰ ਦਾ ਚੱਲ ਬਣਦਾ, ਬਣਾਉਣਾ ਪੈਂਦਾ।
ਉਹ ਤਾਂ ਹੈ, ਉਹ ਫਾਰਮੈਲਿਟੀ ਤਾਂ ਹੁਣ ਪੂਰੀ ਕਰਨੀ ਓ ਪੈਂਦੀ ਆ ਉਹਦੇ ਗਾਣੇ।
ਪਰ ਹੁਣ ਇੰਨੇ ਸਾਨੂੰ ਨੀ ਚੀਜ਼ਾਂ ਦਾ ਪਤਾ ਜਿੰਨਾ ਹੁਣ ਵਾਲੇ ਨਿਆਣਿਆਂ ਨੂੰ ਪਤਾ ਵੀ ਆਹ ਚੀਜ਼ ਬਣਨੀ ਚਾਹੀਦੀ ਆ, ਆਹ ਬਣਨੀ ਚਾਹੀਦੀ ਆ।
ਉਹ ਤਾਂ ਹੈ ਉਹ।
ਹੈਂ, ਇੱਥੇ ਤਾਂ ਐਡੀ ਬੜੀ ਰੀਲ ਤੀ ਹੁਣ ਵੀ ਪਈ ਆ ਬੜੀ ਸਾਰੀ, ਉਹਦੇ ਚੜ੍ਹਦੀ ਹੁੰਦੀ ਸੀ।
VCR
ਹੁਣ ਤਾਂ ਇੰਨਾ ਆਏ ਆ ਮੂਵੀ ਘੁੰਮਦੀ, ਉਹਦੇ ਮੋਢੇ ਪਰ ਰੱਖ ਕੇ ਘੁਮਾਉਣੀ ਪੈਂਦੀ ਸੀ।
ਉਹ ਕੈਸਟਾਂ ਦੇ ਪੰਗੇ ਉੱਕਣੇ ਹੀ ਪਈਆਂ, ਕੈਸਟਾਂ ਜਿਹੜੀਆਂ ਹੈਗੀਆਂ ਵੀ ਆ।
ਹੁੰਦੀ ਆ।
ਉਹ ਹੁਣ ਤਾਂ ਹੋਰ ਹੈ ਸਾਲਾ, ਕੈਮਰੇ ਦਾ ਮੂਵੀ ਦਾ, ਫੋਟੋ ਖਿੱਚਣ ਵਾਲਾ, ਮੂਵੀ ਵਾਲੇ ਦਾ ਪਤਾ ਹੀ ਨੀ ਲੱਗਦਾ। ਉਹੀ ਚੀਜ਼ ਮੂਵੀ ਬਣਾਈ ਜਾਂਦਾ, ਉਹੀ ਚੀਜ਼।
ਜਿਹੜੀ ਪਹਿਲੀ ਮੂਵੀ ਤੇ ਉਹਦਾ ਜਿਹੜੀ ਗਿਲਟੀ ਆ, ਹੁਣ ਲੈਂਟਰ ਭੰਨਣ ਵਾਲੀ ਉੱਡੀ ਹੁੰਦੀ ਸੀ ਐਨ।
ਮੋਢਾ ਥੱਕ ਜੇ ਕਰਦਾ ਤਾ।
ਫੋਟੋ ਵਾਲੇ ਨੂੰ ਦੱਸਣਾ ਪੈਂਦਾ ਹੈ। ਕਹਿੰਦਾ ਖਾ ਲੈ ਯਾਰ, ਮੂੰਹ ਤਾਂ ਹਿਲਾ ਲੈ, ਫੋਟੋ ਨਹੀਂ ਹੈਗੀ, ਕੈਮਰਾ ਹੈ।
ਇਹ ਵੀ ਬਹੁਤ ਪੰਗਾ, ਅਗਲਾ ਹੈਂਗ ਹੋ ਕੇ ਬਹਿ ਜਾਂਦਾ।
ਹਾਂ, ਵੀ ਕਿਸੇ ਦਾ ਮੂੰਹ ਨਾ ਅੱਡੇ ਪੈ ਜਾਵੇ ਫੋਟੋ 'ਚ।
ਇੰਨੀ ਕੁ ਰੀਲ ਜੀ ਹੁਣ ਜਿਹੜੀ ਪਾਉਂਦੇ ਵਿੱਚ, ਜਦ ਤਾਂ ਰੀਲੇ ਬਹੁਤ ਵੱਡੀ ਸੀ ਉਹ। ਵੀ ਬਹੁਤ ਫਰਕ ਪੈ ਗਿਆ। ਫਿਰ ਉਹਨੂੰ ਦੇਖਣ ਨੂੰ ਹੁਣ ਦੇਖ ਲੈ ਕਿੱਕਣਾ ਦਿਖਦੀ, ਉਹ ਚਿੱਪ ਜੀ ਦਿਖਦੀ ਆ। ਜਦ
ਮੁੜ ਕੇ ਦੇਖੀ ਆ ਕਿਸੇ ਨੇ? ਇੱਕ ਦੋ ਵਾਰੀ।
ਉਹ ਰੀਲ ਖਰਾਬ ਹੋ ਜਾਂਦੀ ਸੀ, ਹੁਣ ਦੇਖ ਲੈ ਚਿੱਪ ਆ। ਮੈਮਰੀ ਕਾਰਡ ਕਾਹਦੇ ਚ ਮਰਜ਼ੀ ਸਾਂਭ ਕੇ ਰੱਖ ਲੈ ਆਪਣਾ।
ਇਹ ਆ ਹੁਣ ਇੱਥੇ ਨਹੀਂ ਹੈਗੇ, ਉਹਨਾਂ ਦੇ ਕੰਪਿਊਟਰ 'ਚ ਪਈ, ਜਦ ਮਰਜ਼ੀ ਕਢਾ ਦੇ, ਉਹ ਵੀ ਗਾਇਬ ਹੁੰਦੀ ਆ। ਹੁਣ ਤਾਂ ਪਿਆ ਹੀ ਡਾਟਾ ਰੱਖਿਆ।
ਹੁਣ ਤਾਂ ਡਿਜੀਟਲ ਵਿਆਹ ਹੋ ਗਿਆ।
ਯਾਦ ਦੀ ਗੈਰੀ।
ਪਹਿਲਾਂ ਰੀਲਾਂ ਜਿਹੀਆਂ ਹੁੰਦੀਆਂ, ਫਿਰ ਉਹ ਐਲਸੀ ਬਣ ਲੱਗ ਗਈ ਜੀ।
ਨਾਲੇ ਯਾਰ
ਇੱਕ ਹੋਰ ਦੇਖ ਲਈ, ਵਿਆਹ ਦੇਖ ਕੇ ਦੇਖ ਲਈ, ਐਂ ਲੱਗਦਾ ਯਾਰ ਅਸੀਂ ਉੱਥੇ।
ਵਿਆਹ ਦੇਖ ਲੈ, ਆ ਲਿੰਕ ਹੁਣ ਜਦੇ ਭੇਜ ਦਿੰਦਾ ਅਗਲਾ, ਹੁਣ ਦੇਖ ਲੈ।
ਲੈ ਵਿੱਚ ਚਲੀ ਜਾਂਦਾ।
ਉਹ ਹੁਣ ਵਿਆਹ ਵਾਲੀ ਗੱਡੀ ਅਗਲਾ 4 ਘੰਟੇ ਮੈਂ ਤਿਆਰ ਕਰਦਾ। ਜਾਂ ਪਿੱਛੇ ਤੇ ਗੱਠ ਦੇਣੀ ਰੀਬਨ ਦੀ, ਮੂਹਰੇ ਸਿੱਟ ਦੇਣਾ, ਮੂਹਰੇ ਗੱਠ ਦੇ ਦੇਣੀ। ਪੰਜ ਸੱਤ ਘੁਮਾ ਦੇਣੇ ਬਾਰੀ ਰੀਬਨ ਪਿੱਛੇ ਤੇ ਅੱਗੇ ਨੂੰ। ਗੱਡੀ ਤਿਆਰ ਹੋਊਗੀ।
ਬੈਨਾਂ ਹੁੰਦੇ ਤੇ ਬੈਨਾਂ।
ਹੋਰ।
ਰੀਬਨ ਜੇ ਤਾਂ ਬੰਨ੍ਹ ਲਏ ਤੇ ਸਾਈਡਾਂ ਪਰ ਮਾੜੇ ਮੋਟੇ ਹੋ ਲਏ। ਜਿਹੜੇ ਬੁੱਕੇ ਬਾਕੇ ਜੀ ਉੱਥੇ ਹੀ ਜਾ ਕੇ ਲਾਏ, ਕਿਉਂਕਿ ਨਹੀਂ ਤਾਂ ਉਹ ਉੜ ਜਾਣੇ ਤੇ।
ਬਾਈਕ ਰੇਡੀਓ ਦਾ ਸ਼ੌਂਕ ਜ਼ਿਆਦਾ ਹੁੰਦਾ।
ਊਂਟ ਢੂੜ ਕੇ ਜੰਮ ਜਾਣੇ ਤੇ ਇੰਨੀ ਦੂਰ ਨੂੰ।
ਐ ਬਈ।
ਹਾਂ।
ਮੈਂ ਰੇਡੀਓ ਦਾ ਸ਼ੌਂਕ ਜ਼ਿਆਦਾ ਹੁੰਦਾ ਤਾ।
ਹਾਂ, ਰੇਡੀਓ ਜ਼ਰੂਰ ਲਾਣਾ ਜਾ ਕੇ ਪਿੰਡ 'ਚ।
ਵਿਆਹ 'ਚ ਜਾਣਾ, ਜਿੱਥੇ ਵਿਆਹ ਜਾਣਾ, ਵੱਜਦੇ ਹੀ ਜਾਣਾ ਗੱਡੀ ਪਰ।
ਮੁੜਦੇ ਹੋਏ ਕੋਈ ਨਹੀਂ ਦਿਖਿਆ ਬਠਿੰਡੇ ਦੇ, ਪਿੱਛੇ ਪਿੱਛੇ ਰਹਿ ਗਏ
ਰੇਡੀਓ ਤੇ ਪਤਾ ਲੱਗਦਾ ਜਦ ਵੀ ਜੰਨ ਆ ਗਈ।
ਹੁਣ ਕੋਈ ਮੰਜਿਆਂ 'ਤੇ ਬੈਠਦਾ? ਅੱਗੇ ਜਾ ਕੇ ਮੰਜਿਆਂ 'ਤੇ ਲਟੇ ਕਰਦੇ ਤੇ ਸ਼ਾਮਾ ਜੀ ਦੇਖ ਕੇ ਧਰਮਸ਼ਾਲਾ ਜੀ 'ਚ।
ਹੁਣ ਕਿੱਥੇ ਮੰਜੇ?
ਉਹ ਤਾਂ ਬੱਸ ਕਰਾ ਦਿੰਦੇ ਯਾਰ। 4 ਘੰਟੇ ਮੈਂ ਬੱਸ ਹੋ ਜਾਂਦੀ ਬਾਈ ਹੁਣ।
ਹੁਣ ਕੋਈ ਡੇਰਾ ਨਹੀਂ ਹੈਗਾ, ਕੋਈ ਡੇਰੇ 'ਚ ਨਹੀਂ ਬਿਠਾਲਦਾ, ਸਿੱਧਾ ਇੱਕੇ ਜਗ੍ਹਾ ਜਾ ਕੇ।
ਹੁਣ ਅਸੀਂ ਹੱਥ ਦੇ ਤੇ ਦੇਖ, ਜਿੱਦਣ ਬਾਬੂ ਜੀ ਦਾ ਵਿਆਹ ਹੋਇਆ ਤਾ, ਬਾਬੂ ਜੀ ਦਾ, ਜੰਨ 3 ਦਿਨ ਰਹਿ ਕੇ ਆਈ ਤੀ।
ਬਹਿ ਜਾਣਾ ਬਸ।
ਆਹੋ ਫਿਰ।
ਜਿੱਦਣ ਮਾਮਾ ਜੀ ਦਾ ਤਾਂ ਕਹਿੰਦਾ 2 ਦਿਨ ਰਹਿ ਕੇ ਆਈ ਜੰਨ ਉੱਥੇ, ਜਿੱਦਣ ਬਾਪੂ ਦਾ ਚੱਲ ਦਿਨ ਦੀ ਦਿਨ ਹੋ ਗਿਆ। ਮੈਂ ਕਿਹੜੇ 3 ਦਿਨ ਕਿੱਕਣਾ ਸਾਂਭੀ ਹੋਣੀ ਜੰਨ, ਤੂੰ ਹਿਸਾਬ ਲਾ ਲਾ।
ਯਾਰ ਕਿਹੜਾ ਇੱਥੇ ਇੰਨਾ ਹਫਤਾ।
ਉਹ ਚਾਹੇ ਕੁਛ ਵੀ ਹੈ, ਰੋਟੀ ਪਾਣੀ ਤਾਂ ਖਿਲਾਉਣਾ ਹੀ ਤਾਂ।
ਸਾਹਮਣੇ ਔਖੇ ਹੁੰਦੇ ਆ।
ਰੋਟੀ ਪਾਣੀ ਤਾਂ ਖਿਲਾਉਣਾ ਹੀ ਤਾਂ।
ਹਾਂ, ਰੋਟੀ ਪਾਣੀ ਤਾਂ।
ਫਿਰ ਇੱਕ ਹੋਰ ਪੰਗੇ ਤੇ ਵਿਆਹ ਜੇਠ ਵਿਸਾਖ ਵਿੱਚ ਹੋਏ ਕਰਦੇ ਤੇ।
ਹਾਂ।
ਵਿਆਹ ਵੀ ਵਿਸਾਖ ਜੇਠ ਚ ਹੁੰਦੇ ਤੇ, ਹੁਣ ਤਾਂ ਸਿਆਲ ਚ ਰੱਖਦੇ ਆ।
ਗੁਰਦਾ ਗੁਰਦਾ ਦਬ ਜਾਂਦਾ ਤਾਂ ਕਣਕਾਂ ਦਾ।
ਜੇ ਲੱਗੇ।
ਵਿਆਹ ਵੀ ਦੇਖ ਲੈ ਕਿਹੜੇ ਟਾਈਮ ਹੁੰਦੇ ਤੇ।
ਉਹੀ ਜਗ੍ਹਾ ਟੈਂਟ ਲਾਇਆ ਵਾ ਹੁੰਦਾ ਤਾ ਪਹਿਲਾਂ, ਤੇ ਸਾਡੇ ਵਿਆਹ ਹੋ ਜਾਂਦੀ ਗੱਲ ਹੈ। ਉੱਥੇ ਹੀ ਟੈਂਟ ਲਾਇਆ ਵਾ ਹੁੰਦਾ ਤਾ। ਪਹਿਲਾਂ ਜੰਨ ਨੂੰ ਚਾਹ ਪਿਲਾਉਣੀ, ਫਿਰ ਮੇਲ ਨੂੰ ਪਿਲਾਉਣੀ, ਫਿਰ ਸਾਰਾ ਸਮਾਨ ਇਕੱਠਾ ਕਰਕੇ ਉੱਥੇ ਆਨੰਦ ਕਰਾਉਣੇ।
ਤੇ ਹੁਣ ਆਪਣੇ ਵੀ ਤਾਂ ਇੱਕ ਨਹੀਂ ਹੋਇਆ, ਦੇਖ ਲੈ।
ਚੱਕ ਕੇ ਫਿਰ ਉੱਥੇ ਰੋਟੀ ਲਾਉਣੀ।
4 ਦਿਨ ਤਾਂ ਰੱਖਣੀ ਸੀ ਯਾਰ ਉਹਨਾਂ ਨੇ। ਟਾਟ ਵਿਛਾ ਦਿੰਦੇ ਤੇ ਜਿਹੜੇ ਗੁਰਦੁਆਰੇ ਮੈਂ ਰੋਟੀ ਵਾਲੇ। ਕੁਰਸੀਆਂ ਕਿਹੜੇ ਲਿਆਉਂਦਾ ਤਾ ਜ਼ਿਆਦਾ? ਹੈ ਕਿ ਨਹੀਂ? ਬੇਲ ਹੁੰਦੀ ਭਾਂਡਿਆਂ ਵਾਲੀ ਆਪਣੇ ਗੁਰਦੁਆਰੇ ਵਾਲੀ।
ਉਹ ਜ਼ਿਆਦਾ ਬੁੜੇ ਦੀ ਰੋਟੀ ਵੀ ਪੂਰੀ ਕਰਨੀ ਹੁੰਦੀ ਤੀ। ਅੱਜ ਕੱਲ੍ਹ ਵਾਲੇ ਵਾਂਗੂ ਥੋੜੋ ਇੱਕ ਅੱਧੀ ਰੋਟੀ ਖਾ ਕੇ ਹਟ ਜਾਣਾ।
ਬੁੜੇ ਨੇ ਕਿਤੇ ਰੋਟੀ ਦੇਖੀ ਦੀ ਯਾਰ।
ਲੈ।
ਰੋਟੀ ਤਾਂ ਬੰਦਾ ਦੋ ਖਾਂਦਾ, ਚਾਟ ਭੱਲੇ ਟਿੱਕੀ।
ਕਹਿੰਦਾ ਲੱਡੂ ਦੇਖ ਲਈ, ਥਾਲੀ ਥਾਲੀ ਖਾ ਜੇ ਕਰਦੇ ਤੇ। ਐਂ ਵੀ ਪੁੱਛ ਕੇ ਦੇਖ ਲੈ।
ਹਾਂ।
ਫਿਰ ਜ਼ਿਆਦਾ ਖਾਂਦੇ ਵੀ ਇਹੀ ਤੇ।
ਕੋਈ ਕਹਿੰਦਾ 11 ਜੋਟੇ ਖਾਂਦੇ, ਕੋਈ ਕਹਿੰਦਾ 21 ਖਾਂਦੇ।
ਜਦ ਖਾਂਦੇ ਤੇ ਮਠਾਈ ਖਾਂਦੇ।
ਉਹ ਮਠਾਈ ਕੇ ਲੱਡੂ ਹੀ ਹੁੰਦੇ ਤੇ, ਕਹਿੰਦਾ ਲੱਡੂ ਹੀ ਮਸਾਂ ਮਿਲਨੇ ਵਿਆਹ 'ਚ।
ਅਗਲਾ ਇੱਕੇ ਦਿਨ ਤਾਂ, ਦੂਏ ਦਿਨ ਸ਼ੱਕਰ ਸੁੱਟਦਾ ਤਾ ਅਗਲਾ ਬੂਰੇ ਨਾਲ, ਚੌਲਾਂ ਨਾਲ। 2 ਦਿਨ ਨਹੀਂ ਤੱਕਣਾ ਤਾ ਅਗਲਾ ਮਠਿਆਈ।
ਲੈ।
ਹਾਂ ਨਾ, ਠੀਕ ਹੈ ਗੱਲ, ਪੁੱਛ ਲਈ ਬੁੜਿਆਂ ਨੂੰ।
ਲੱਡੂਆਂ ਨਾਲ ਦੀ ਵਧੀਆ ਦੀ ਘੀ ਵਾਲੀ ਸ਼ੱਕਰ ਹੋ ਗਈ ਜਿਹੜੀ।
ਬੁੜੇ ਨੂੰ ਪੁੱਛ ਲਈ।
ਮੈਨੂੰ ਆ ਦੱਸ, ਘੀ ਵਾਲੀ ਸ਼ੱਕਰ 'ਤੇ ਜ਼ਿਆਦਾ ਖਰਚਾ ਆਊਗਾ ਕਿ ਲੱਡੂਆਂ ਪਰ?
ਸ਼ੱਕਰ ਘਰ ਦੀ ਹੁੰਦੀ ਤੀ।
ਘਰ ਦੀ ਸ਼ੱਕਰ, ਘਰ ਦਾ ਘੀ।
ਹਾਂ, ਫਿਰ ਤੀਏ ਦਿਨ ਮੂੰਗੀ ਖਾ ਕੇ ਮੁੜਦੇ।
ਹੁਣ ਤਾਂ ਡੱਬੇ ਦਾ ਰੇਟ ਪੁੱਛਦਾ ਕਹਿੰਦਾ ਜਾ ਕੇ ਬਾਜ਼ਾਰ ਮਾ ਤਾਂ ਬੁਖਾਰ ਚੜ੍ਹ ਜਾਂਦਾ।
ਫੇਰ ਤਾਂ ਅਖੀਰਲੇ ਦਿਨ ਮੂੰਗੀ ਬਣਾਉਣ ਲੱਗ ਜਾਂਦੇ ਹੋਣੇ।
ਸ਼ੱਕਰ ਘਰ ਦੀ, ਘੀ ਘਰ ਦੀ ਉਹ।
ਹਾਂ।
ਦਾਰੂ ਹੈ।
ਦਾਰੂ ਘਰ ਦੀ। ਉਹ ਵੀ ਸਾਲੀ ਜੱਗ ਚ ਆਉਣੀ।
ਇੱਕ ਹੋਰ, ਉਹ ਅਖੀਰਲੇ ਦਿਨ ਤਾਂ ਮੂੰਗੀ ਮਸਰੀ ਬਣਾਉਂਦੇ ਤੇ ਜਦ ਮੂੰਗੀ ਮਸਰੀ ਬਣਨ ਲੱਗ ਗਈ, ਫਿਰ ਇਹਦਾ ਮਤਲਬ ਹੁਣ ਘਰ ਨੂੰ ਜਾਓ, ਮੂੰਗੀ ਆ ਗਈ ਹੁਣ। ਹੁਣ ਟਾਈਮ ਪੂਰਾ ਹੋ ਗਿਆ ਤੁਹਾਡਾ ਘਰ ਨੂੰ ਜਾਣ ਦਾ ਹੈ।
ਉਹੀ ਹੈ, ਉਹ ਕਹਿੰਦੇ ਨਾ ਮੁੰਡੇ ਨੂੰ ਪੁੱਛਿਆ ਨਾ, ਬੁੜੇ ਨੇ ਆਪਣੇ ਮੁੰਡੇ ਨੂੰ, ਸਹੁਰੇ ਨੂੰ ਗਿਆ ਵਾ, ਤੀਏ ਦਿਨ ਆਇਆ। ਕਹਿੰਦਾ, "ਪੁੱਤ ਮੁੜ ਆਇਆ?" ਕਹਿੰਦਾ, "ਹਾਂ ਮੁੜ ਆਇਆ।" ਕਹਿੰਦਾ, "ਸੇਵਾ ਹੋਈ?" ਕਹਿੰਦਾ, "ਹਾਂ ਬਾਪੂ, ਪਹਿਲੇ ਦਿਨ ਸੇਵਾ ਬਹੁਤ ਕਰੀ।" ਕਹਿੰਦਾ, "ਮੁਰਗਾ ਬਣਾ, ਉਹਨੇ ਫਲਾਣਾ ਕਰਿਆ।" ਕਹਿੰਦਾ, "ਦੂਏ ਦਿਨ ਉਹਨੇ ਇਹੀ ਚੀਜ਼ ਦੱਸੀ ਵੀ ਵਧੀਆ ਬਣਾਇਆ।" ਕਹਿੰਦਾ, "ਫਿਰ ਤੀਏ ਦਿਨ?" ਕਹਿੰਦਾ, "ਫਿਰ ਮੂੰਗੀ ਬਣਾਈ।" ਫਿਰ ਉਹਨੇ ਥੱਪੜ ਮਾਰਿਆ, ਕਹਿੰਦਾ, "ਮੈਂ ਮੂੰਗੀ ਖਾ ਕੇ ਮੁੜਿਆ," ਕਹਿੰਦਾ।
ਸਵਾਦ ਆਇਆ, ਕਹਿੰਦਾ ਸਵਾਦ ਆਇਆ ਜੇ ਮੂੰਗੀ ਖਾ ਕੇ ਮੁੜਿਆ।
ਆਹੋ, ਫਿਰ ਹੋਣਾ ਇਹੀ ਕੁਛ।
ਉਹ ਗੱਲ, ਤੀਏ ਦਿਨ ਮੂੰਗੀ ਮਿਲ ਗਈ, ਫਿਰ ਨਿਸ਼ਾਨੀ ਹੁੰਦੀ ਹੈ।
ਵੀ ਹੁਣ ਜਾਓ।
ਹੋਰ ਦੱਸਦਾ, ਕੀਰਤਨ ਕਰਨ ਲਾਦੇ ਰਾਗੀਆਂ ਨੂੰ, ਉਹਨਾਂ ਨੇ ਕੀਰਤਨ ਕਰੀਆਂ, ਜਦ ਸਰੋਪੇ ਪੈ ਗਏ ਤਾਂ ਮਤਲਬ ਵੀ ਅਗਲਾ ਕਹਿੰਦਾ ਵੀ ਹੁਣ ਛੱਡ ਦੋ।
ਪਹਿਲਾਂ ਤਾਂ ਬੰਦਾ ਕੀਰਤਨ ਕਰਦਾ।
ਅੱਜ ਉੱਥੇ ਕੀਰਤਨ ਕਰੀ ਗਿਆ, ਭੋਲੂ ਮੇਰੇ ਲਾਗ ਬੈਠਾ, 12 ਵਜੇ ਨੂੰ 5 ਮਿੰਟ ਰਹਿ ਗਏ ਜਾਂ ਪਾਠੀ ਕੀਰਤਨ ਕਰਨੇ ਤੇ ਹਟਿਆ। ਮੈਂ ਭੋਲੂ ਨੂੰ ਕਿਹਾ, ਮੈਂ ਭੋਲੂ, ਇਹ ਬਾਬੂ ਜੀ ਨਾਲ ਦਾ ਹੀ, ਆਪਣੇ ਨਾਲ ਦਾ, ਭੁੱਲ ਗਿਆ ਇਹ ਟਾਈਮ।
ਜਦ ਰਾਗੀ ਕੀਰਤਨ
ਇਹ ਮਰ ਗਿਆ ਤਾਂ, ਉਹ ਜਿਗਣਾ ਭੁੱਲ ਗਿਆ ਤਾਂ ਉਹ।
ਜਦ ਰਾਗੀ ਕੀਰਤਨ ਕਰਨ ਲੱਗ ਗਿਆ, ਅਗਲਾ ਮਹਾਰਾਜ ਕੋਲ ਲਿਫਾਫੇ ਨੂੰ ਦੇਖੀ ਜਾਂਦਾ ਵੀ ਕਦ ਚੱਕਦੇ ਨੂੰ, ਕਦ ਪਾਠੀਆਂ ਦੇ ਗਲ ਸਰੋਪਾ ਪਾਉਂਦਾ ਇਹਨਾਂ ਦੇ, ਰਾਗੀਆਂ ਦੇ। ਹਾਂ। ਫੇਰ ਹੌਸਲਾ ਜਾਂਦਾ ਵੀ ਹੁਣ ਬੰਦ ਹੋ ਹੈਂ?
ਉਹ ਹੌਸਲਾ ਕੇ ਬੈਠਦੇ ਹੀ ਨਹੀਂ ਕੋਈ ਯਾਰ। ਬੈਠਣਾ ਹੀ ਔਖਾ ਹੋ ਜਾਂਦਾ ਅਗਲੇ 2 ਘੰਟੇ। ਸਿਨੇਮੇ 'ਚ ਇਹ 5 ਘੰਟੇ ਬਿਠਾ ਰੱਖੇ।
ਫਿਰ ਚਾਹੇ 10 ਘੰਟੇ ਬਿਠਾ ਲੈਣਾ।
ਅਸੀਂ ਪਰਸੋਂ ਚੌਥੇ ਭੋਗ ਪਾਏ, ਉਹ ਕਹਿੰਦਾ ਬਾਈ, ਕਹਿੰਦਾ ਘੰਟਾ ਕੀਰਤਨ ਕਰਨਾ, ਅਰਦਾਸ ਕਰਕੇ ਘੰਟਾ ਕਹਿੰਦਾ ਵੀ ਕੀਰਤਨ ਹੋਣਾ, ਜਿੰਨੇ ਵੀ ਉੱਪਰ ਬੈਠੇ ਸਾਰੇ ਆ ਕੇ ਪਾਠੀ ਜਾਈ ਗੱਲੇ।
ਚਿੱਤਰਹਾਰ ਚੱਲ ਪਏ ਤੇ ਇੱਕ ਵਾਰੀ ਵਿੱਚ ਨੂੰ। ਐ ਮੇਲਿਆਂ ਮੂਲਿਆਂ ਪਰ। ਅਸੀਂ ਨੈਣਾ ਦੇਵੀ ਚੱਲੇ ਪੁੱਛ ਰਾਜੇ ਨੂੰ। ਪਹਿਲਾ ਸ਼ੋਅ ਦੇਖ।
ਮੈਨੂੰ ਪੁੱਛ।
ਇੱਕ ਦੇ ਪੈਸੇ ਘਟਾਏ। ਪਹਿਲਾ ਸ਼ੋਅ ਦੇਖ, ਤੀਆ ਦੇਖ, ਚੌਥਾ ਆ ਗਿਆ ਸ਼ੋਅ। ਬਸ ਫਿਰ ਪੁਲਿਸ ਵਾਲਿਆਂ ਨੇ ਕੱਢੇ ਡੰਡੇ ਲੈ ਕੇ।
ਪੈਸੇ ਇੱਕ ਸ਼ੋਅ ਦੇ ਸਾਰੇ ਦੇਖੀ ਜਾਂਦੇ ਆ, ਇਹ ਤਾਂ ਨਿਕਲਦੇ ਹੀ ਨਹੀਂ।
ਪਹਿਲੇ ਤਾਂ ਸਿੱਧਾ ਤੀਆ ਹੀ ਦੇਖੀ।
ਉਹਨਾਂ ਨੂੰ ਦਿਖਾਈ ਜਾਣਾ ਦਾ।
ਹਾਂ।
ਬੰਦਾ ਉਹਨਾਂ ਦਾ ਹੋਰ ਗਾਹਾਂ ਕੇ ਨਹੀਂ ਆਉਣ ਦਿੱਤਾ ਸੀ, ਜਿਹੜੇ ਅਸੀਂ ਪੰਜ ਸੱਤ ਤੇ ਉਹੀ ਰਹਿ ਗਏ, ਹੋਰ ਨੂੰ ਵੜਨ ਨਹੀਂ ਦਿੰਦੇ।
ਧੱਕੇਸ਼ਾਹੀ, ਧੱਕੇਸ਼ਾਹੀ ਚੱਲਦੀ ਸੀ।
ਜਿਹੜੇ ਸਟੇਜ 'ਤੇ ਦਿਖਾਉਂਦੇ, ਉੱਪਰ ਤਾਂ ਆਪ ਨੱਚਦੇ ਤੇ। ਇੰਤਜ਼ਾਰ ਕੀ ਦੌੜ ਹੁੰਦੇ।
ਹੁੰਦਾ ਤਾਂ ਆਹੀ ਕੁਛ ਤਾਂ।
ਬਹੁਤ ਬੜਾ। ਮਾੜੇ ਜਿਹੇ ਚੱਲੇ ਆ ਬਸ। ਹੈਂ? ਇੱਕ ਸਾਲ ਕੇ ਚੱਲੇ ਆ ਉਹ।
ਉਹ ਸਾਲ ਕੇ ਚੱਲੇ ਆ। ਲੜਾਈ ਹੁੰਦੀ ਤੀ ਤਾਂ ਯਾਰ।
ਲੜਾਈ ਵਾਲਾ ਕੰਮ
ਲੜਾਈ
ਹੈ ਤਾਂ ਲੜਾਈ ਵਾਲਾ ਤਾਂ।
ਉਹਦੇ ਬਾਅਦ ਤਾਂ ਫਤਿਹਗੜ੍ਹ ਸਾਹਿਬ ਵੀ ਕਈ ਲੱਗਣ ਲੱਗ
ਉਹ ਬਾਈ ਲੜਾਈ ਹੁੰਦੀ ਤੀ ਉਹਦੇ ਚ। ਉਹਨਾਂ ਦੇ ਅੱਧਿਆਂ ਦੇ ਉਹਨਾਂ ਦੇ ਸਿਰ ਪਾਟੇ ਬੰਦੇ।
ਝੂਲੇ ਝਾਲੇ ਹੁਣ ਕੱਲ ਨਹੀਂ ਝੂਲਾ ਗਿਰਿਆ ਇੱਕ?
ਕੈਪਟਨ ਨੇ ਇਹੀ ਕੰਮ ਬੰਦ ਵਧੀਆ ਕਰਿਆ ਕਿ ਉਹ ਹਟਾਏ ਜੀ।
ਝੂਲੇ ਨਹੀਂ ਬੰਦ ਕਰੇ, ਝੂਲਾ ਗਿਰ ਗਿਆ ਤੇ ਕੱਲ ਪਰਸੋਂ ਇੱਕ ਹੋਰ ਟੁੱਟਿਆ। ਚੱਲਦੀ ਦੀ ਵੀਡੀਓ।
ਉਹ ਵੀ ਸਾਲਾ ਖਤਰਨਾਕ ਕੰਮ ਹੈ ਉਹ ਵੀ।
ਠੀਕ ਨਹੀਂ? ਨਹੀਂ ਚਾਹੀਦਾ।
ਕਿਆ ਪਤਾ ਕਦ ਕਿਆ ਚੀਜ਼ ਨੇ ਕਿੱਥੇ ਟੁੱਟ ਜਾਣਾ, ਕਿੰਨਾ ਨੁਕਸਾਨ ਹੋਣਾ, ਉੱਪਰ ਬੈਠੇ ਨੇ ਗਿਰਨਾ,
ਉਹਨਾਂ ਦਾ ਬ੍ਰਾਂਡ ਆ, ਨਾ ਕੋਈ ਮੈਨੂਫੈਕਚਰ ਆ, ਬਸ ਦੇਸੀ ਜੁਗਾੜ ਆ।
ਚੈੱਕ ਕਰਨ ਨੂੰ ਕਿਹਨੂੰ ਲਾਉਂਦੇ ਪਤਾ?
ਚੈੱਕ ਕਰ ਹਾਂ, ਚੈੱਕ ਕਰਨ ਡਿਊਟੀ ਉਹਨਾਂ ਦੀ।
ਇਹਨਾਂ ਦੀ ਡਿਊਟੀ।
ਕਾਹਨੂੰ?
ਝੂਲਿਆਂ ਨੂੰ ਜਦੋਂ ਰੋਪੜ ਲੱਗਦਾ ਹੁੰਦਾ ਮੇਲਾ।
ਤਾਂ ਹੁਣ ਦਾ ਲੱਗ ਗਏ, ਹੁਣ ਸ਼ੁਰੂ ਹੋ ਜਾਣਾ ਸਾਡਾ ਕੰਮ, ਰੋਜ਼ ਇੱਥੇ ਆਉਣਾ ਪਏਗਾ।
ਝੂਲਿਆਂ ਕੋਲ।
ਹਾਂ। ਇਹਨਾਂ ਦਾ ਤਜਰਬਾ ਰੋਡ 'ਤੇ ਦਾ ਮੂੰਹ ਇੱਧਰ ਹੁੰਦਾ, ਪਿਛਲਾ ਪਾਸਾ ਇੱਧਰ ਚੱਲੀ ਜਾਂਦੀ ਆ। ਇਹਨਾਂ ਗੈਸ ਹੁੰਦਾ ਵੀ ਚੱਲੂਗਾ।
ਉਹਦਾ ਮੁੰਡਾ ਟਾਇਰ ਦੇਖਣਾ ਵੀ ਪੱਕੀ ਪਰ ਪਿਛਲਾ ਪਾਸੇ ਕੱਚੀ ਤੇ ਜਾਵੇ।
ਗੱਲ ਹੈਗੀ ਆ।
ਉਹ ਉਹਨਾਂ ਨੇ ਐਂ ਲਾ ਲਿਆ ਵੀ
ਹੁਣ ਤਾਂ ਬੱਸ ਚੜ੍ਹੇ ਨਹੀਂ ਬਾਈ, 10-12 ਸਾਲ ਹੋ ਗਏ ਹੁਣ।
ਉਹਨਾਂ ਨੇ ਐਂ ਦੇਖ ਲਿਆ ਵੀ ਜਿਹਨੂੰ ਰੋਡਵੇਜ਼ ਦਾ ਤਜਰਬਾ ਏ, ਉਹਨੂੰ ਸਭ ਕਾਸੇ ਦਾ ਤਜਰਬਾ ਏ, ਹੈ ਕਿ ਨਹੀਂ ਹੈ?
ਹੁਣ ਸੋਧ ਹੋ ਗਈ, ਉਹਦੇ ਤੇ ਪਹਿਲਾਂ ਗੇਅਰ ਦੇਖੀ ਤੂੰ, 20 ਦਾ ਬਲ ਪਏ ਮੈਨੂੰ ਸੱਪ। ਹੁਣ ਤਾਂ ਸਿੱਧੇ ਆ ਗਏ ਹੁਣ ਗੋਲੇ।
ਤੁਹਾਡੀਆਂ ਤੀਵੀਂ ਨੂੰ ਫ੍ਰੀ ਲੈ ਕੇ ਜਾਂਦੀ ਹੈ ਨਾ।
ਉਹ ਹੁਣ ਤਾਂ 10-12 ਸਾਲ ਹੁਣ ਚੜ੍ਹਦੇ।
ਬਾਈ, ਰੋਡਵੇਜ਼ ਦਾ ਕਸੂਰ ਨਹੀਂ ਹੈਗਾ, ਠੀਕ ਨਹੀਂ ਗੱਲ? ਜਾਂ ਪੈਸਾ ਤਾਂ ਕਿਸੇ ਨੇ ਦੇਣਾ ਨਹੀਂ ਹੈਗਾ। ਇੰਨਾ ਕਿ ਤੁਹਾਨੂੰ ਟਿਕਾਣੇ ਲਾਉਂਦੀਆਂ ਉਹ। ਟਿਕਾਣੇ ਲਾਉਂਦੀਆਂ।
ਪ੍ਰਾਈਵੇਟ ਚ ਬੱਸ ਬਹਿ ਕੇ ਅੰਮ੍ਰਿਤਸਰ ਨੂੰ ਦੇਖੋ, 7 ਘੰਟੇ ਜਾਂਦੀ ਹੈ ਚੰਡੀਗੜ੍ਹ ਤੇ।
ਨਹੀਂ, ਜਿਹੜੀ ਵੋਲਵੋ ਤਾਂ ਵਧੀਆ ਹਲੇ ਇਹਨਾਂ ਦੀਆਂ।
ਜਦ ਭਗਵੰਤ ਮਾਨ ਗਾਉਂਦਾ ਤਾਂ ਮੁੱਖ ਮੰਤਰੀ ਸੀਗਾ, ਉਹ ਦੱਸ ਦਿੰਦਾ ਵੀ ਇੰਨੀ ਸਪੀਡ 'ਤੇ ਜਾਂਦੀ ਹੁੰਦੀ ਬੱਸ ਉਹ।
ਹੁਣ ਉਹਨੂੰ ਐਂ ਪਤਾ ਹੋਣਾ ਚਾਹੀਦਾ, ਮੈਂ ਦੇਖਾਂ ਵੀ ਇਹਨਾਂ ਨੂੰ ਜਾ ਕੇ।
ਹਾਂ, ਹਾਂ, ਤਾਂ ਠੀਕ ਹੈ ਗੱਲ ਵੀ ਤੇਲ ਹੈਗਾ ਇਹਨਾਂ ਕਿ ਨਹੀਂ ਹੈਗਾ।
ਵੀ ਸਪੀਡ ਘਟੀ ਕਿ ਵਧੀ ਆ ਹੁਣ ਕੁਛ?
ਉਹ ਕਿਰਾਏ ਬਿਨਾਂ ਯਾਰ ਥੋੜ੍ਹਾ ਸਮਾਨ ਪੈਣਾ। ਹੁਣ ਤੂੰ ਆਪੇ ਹਿਸਾਬ ਲਾ ਲਾ।
ਕੋਈ ਵੀ ਆ ਜਾਏ, ਕੋਈ ਵੀ ਚੀਜ਼ ਹੈ।
ਹੁਣ ਬਿਜਲੀ ਮਹਿਕਮਾ
ਸਾਡੇ ਮਹਿਕਮੇ ਵੱਲ ਤਾਂ ਜਮਾਂ ਹੀ ਧਿਆਨ ਨਹੀਂ ਦਿੱਤਾ।
ਉਹ ਥੋੜਾ ਲਾ ਲਓ ਯਾਰ, ਮੇਰੀ ਗੱਲ ਸੁਣ ਲੈ, ਜੇ 10 ਰੁਪਏ ਲਾਦੇ ਤੇ ਤੀਵੀਂ ਨੂੰ 5 ਦਾ ਕਰ ਦੋ, ਬੰਦੇ ਦੇ 10 ਲਈ ਜਾਓ।
ਮੈਂ ਤਾਂ ਦਵਾਈ ਪਾਉਂਦਾ ਵੀ ਜੇ 10 ਹੈ ਤੂੰ 5 ਕਰੋ।
ਹਾਂ, ਅੱਧ ਕਰ ਲਓ।
ਉਹਨਾਂ ਦੀ ਰਿਪੇਅਰ ਤਾਂ ਹੋਵੇ ਨਾ।
ਰਿਪੇਅਰ ਤਾਂ ਹੋਵੇ।
10 ਦੀ ਜਗ੍ਹਾ 15 ਕਰਨ, ਲੈ। ਘਰ ਤਾਂ ਬੈਠਣ।
ਇਹ ਵੀ ਗੱਲ ਠੀਕ ਹੈ।
ਇਹ ਵੀ ਗੱਲ ਠੀਕ ਵੀ ਜਿਹੜੀ ਰੋਡਵੇਜ਼ ਮਾੜੀ ਮੋਟੀ ਚੱਲਦੀ, ਉਹ ਵੀ ਬੰਦ ਹੋ ਜਾਵੇ।
ਹੈ। ਇਹ ਵੀ ਗੱਲ ਠੀਕ ਹੈ।
ਨਹੀਂ, ਨਹੀਂ, ਤੀਵੀਂ ਦਾ ਕਿਰਾਇਆ ਬੰਦੇ ਨਾਲੋਂ 10 ਗੁਣਾ ਵੱਧ ਚਾਹੀਦਾ।
10 ਗੁਣਾ ਕਹਿੰਦਾ ਇਹ ਤਾਂ।
ਫਿਰ ਕੱਟੀ ਹੁੰਦੀ ਹੈ, ਨਹੀਂ ਤਾਂ।
ਉਹ ਇਹਨਾਂ ਨੇ ਨਹੀਂ, ਕਿਸੇ ਨੇ ਨਹੀਂ ਕੱਟਣਾ, ਜਿਹਨੇ ਜਾਣਾ।
ਉਹ ਨਹੀਂ, ਹੋਰ ਕੰਮ ਚਾਹੀਦਾ, ਦੇਖ ਇੱਧਰ। ਇਹਦਾ ਨਾ ਜਿੱਕਣਾ ਹੁਣ ਆਪਣਾ ਬਿੱਲ ਚ ਆ ਜਾਂਦਾ ਹੈ ਵੀ ਇਹ ਮਹੀਨੇ ਬਾਅਦ ਆ ਗਿਆ, ਇਹਨਾਂ ਨੂੰ ਦੋ ਵਾਰੀ ਮਾਫ ਚਾਹੀਦਾ।
ਅੱਛਾ, ਦੋ ਵਾਰੀ।
ਉਹਦੇ ਬਾਅਦ ਬਿੱਲ ਇਹਨਾਂ ਨੂੰ ਦੁੱਗਣਾ ਕਰਾਇਆ।
ਕਰਨ ਲੱਗੇ ਤੇ ਪਹਿਲਾਂ ਲੋਕ, ਪਰ ਅਸਲ ਵੋਟਾਂ ਦਾ
ਚੱਕਰ ਵੋਟਾਂ ਦਾ ਹੋ
ਫਿਰ ਮਹੀਨੇ ਚਾਹੀਦਾ ਵੀ ਇੱਕ ਆਧਾਰ ਕਾਰਡ ਬਈ ਕਦੀ ਤੀਵੀਂ ਮਹੀਨੇ ਚ ਇੱਕ ਵਾਰ ਸਫ਼ਰ ਕਰ ਸਕਦੀ ਹੈ।
ਹਾਂ, ਨਾ ਚਾਹੀਦਾ।
ਚਾਹੀਦਾ ਇੱਕ, ਹਾਂ, ਦੋ ਚਾਰ ਵਾਰੀ ਦੇ ਦੇਵੇ। ਜਿੱਕਣਾ 600 ਯੂਨਿਟ ਆ ਉਹਦੇ ਗਾਣੇ।
ਹਾਂ, ਉਹ ਕੰਮ ਚਾਹੀਦਾ।
ਮਾਫ ਚਾਹੀਦਾ ਵਿੱਚ ਇੱਕ। ਨਹੀਂ ਰਮਨ ਕਿਤੇ।
ਕਣਕ ਦਾ ਬੀਜ, ਕਣਕ ਬੀਜ ਹੋ ਗਈ?
ਬੀਜਤੀ।
ਵਾਹ ਕੇ ਸਾਰੀ ਉਹ?
ਹਾਂ।
ਡਰਿਲ ਕਰਤੀ?
ਡਰਿਲ ਵੀ ਹੋ ਗਈ।
ਡਾਇਆ ਪਾਇਆ ਦੁਬਾਰਾ ਕਿ ਨਹੀਂ?
ਪਾਇਆ ਹੈ।
ਥੋੜਾ ਪਾਉਣਾ ਤਾਂ ਫਿਰ ਇੰਨਾ ਦਾ ਕਿੰਨਾ ਪਾਇਆ ਹੁਣ?
ਪਾ ਤੇ ਦੋ ਢਾਈ ਟੋਟੇ।
ਨਹੀਂ, ਡਰਿਲ ਕਾਹਦੇ ਕਰੀ ਹੈ ਜੀ?
ਜੰਮੀ ਨਹੀਂ।
ਜੰਮੀ ਨਹੀਂ ਤੀ।
ਸੁਪਰ ਸੀਡਰ ਨਾਲ ਬੀਜੀ ਦੀ ਫਿਰ।
ਹਾਂ।
ਹੋਰ ਕਿਸੇ ਦੀ ਆਈ ਪ੍ਰੋਬਲਮ?
ਇਹ ਪ੍ਰੋਬਲਮ ਆਉਂਦੀ।
ਹੋਰ ਕਿਸੇ ਦਾ ਨਹੀਂ ਆਈ ਏਰੀਏ ਚ? ਕਿਸੇ ਦੀ ਹੋਰ ਦੀ ਹੋਵੇ ਵੀ ਘੱਟ
ਜੰਮਦੀ ਆ, ਮਝਾ ਕੇ ਅੱਧੇ ਇਹ ਬੀਜ ਨੂੰ ਹੈਗੀ ਆ, ਮੈਂ ਕਹਿੰਦਾ ਇਹਨੂੰ।
826 ਨੂੰ?
826 ਨੂੰ ਹੈਗੀ ਆ ਕਹਿੰਦੇ ਯਾਰ। ਉਹ ਹੈਗੀ ਕਹਿੰਦੇ ਬਾਈ।
ਉਹ ਸਾਰਾ ਜਿਹਨੇ ਬੀਜੀ ਨੀ ਸਾਰੀ 826 ਬੀਜੀ ਹੈ, ਡਰਿਲ ਕੇ ਬੀਜੀ ਵੀ ਦਾਣਾ ਦਾਣਾ ਬਾਹਰ ਫਿਰਦਾ।
ਹਾਂ।
ਗੱਲ ਪਤਾ ਕਿਆ ਯਾਰ, ਕਈ ਵੈਰਾਈਟੀਆਂ ਨਾ ਨਮੀ ਰੱਖ ਲੈਂਦੀਆਂ, ਇਹਦੇ ਵਿੱਚ ਥੋੜੀ ਜਿਹੀ ਨਮੀ ਦੀ ਪ੍ਰੋਬਲਮ ਆਉਂਦੀ ਹੋਣੀ ਆ।
ਨਮੀ ਦੀ ਵੀ ਪੰਮੇ ਆ ਜਾਂਦੀ ਹੈ ਕਈ ਵਾਰ ਨਾ, ਕਣਕ ਨੂੰ ਜਦ ਸੁਸਰੀ ਲੱਗ ਗੈਲ
ਉਹੀ ਕਹਿੰਦਾ।
ਤੇਜ਼ ਰੱਖਦੇ ਤਾਂ ਵੀ ਹੋ ਜਾਂਦੀ ਹੈ।
ਤਾਂ ਹੋ ਜਾਂਦੀ ਹੈ ਤਾਜ਼ੀ, ਕੋਈ ਆ ਗਿਆ ਲਾਓ ਕਿਹੋ ਜਿਹਾ ਕੋਈ।
ਘਰ ਦਾ ਬੀਜ ਤਾਂ।
ਘਰ ਦਾ ਕੰਮ ਤਾਂ ਮੁੱਲ ਲਈਦਾ।
ਵੀ ਐਕੜਾ ਹੋ ਜਾਂਦਾ ਕਈ ਵਾਰ, ਨਹੀਂ ਤਾਂ ਹੋਰ ਵੀ ਠੀਕ ਹੈ।
ਆਹ ਖੰਭੇ ਦੇ ਕੋਲ ਅੱਗੇ ਮੁੜ ਗਏ।
ਉਹ ਤਾਂ ਹੈ ਉਹ ਪੰਗਾ।
ਧੁੰਦ ਬਹੁਤ ਪੈਣ ਲੱਗ ਗਈ ਸਾਲੀ।
ਧੁੰਦ ਯਾਰ, ਧੁੰਦ ਤਾਂ ਇੱਕ ਪਾਸੇ ਰਹੀ, ਜਦ ਮੈਂ ਅਸੀਂ ਆਹ ਦੇਖਿਆ ਹੁਣ, ਅੱਖਾਂ 'ਚ ਬਹੁਤ ਪੈਂਦਾ, ਲੜਦੀ ਆ।
ਲੜਦੀ ਹੋਈ, ਪੋਲਿਊਸ਼ਨ ਹੈ।
ਪ੍ਰਦੂਸ਼ਣ ਹੈ ਬਾਈ।
ਪੋਲੂਸ਼ਨ ਦਾ ਯਾਰ ਜੱਟਾਂ ਦੇ ਨਾਂ ਹੀ ਲੱਗਣਾ ਵੀ ਅੱਗ ਲਾਈ, ਅੱਗ ਤਾਂ ਤੇਰੇ ਸਾਹਮਣੇ ਕਿੰਨੀ ਕੁ ਲੱਗੀ ਆ, ਲੱਗੀ ਉਹ ਨਹੀਂ ਹੈਗੀ ਸਾਡੇ ਏਰੀਏ।
ਆਪਣੇ
ਧੂੰਆਂ ਕਿੱਥੇ ਤੇ ਆਉਂਦਾ, ਮੈਨੂੰ ਤਾਂ ਇਹ ਨੀ ਪਤਾ ਲੱਗਦਾ ਫਿਰ ਇਹ।
ਅਸੀਂ ਉੱਧਰ ਗਏ ਆਂ ਜਦੋਂ ਵਿਆਹ, ਕੁਛ ਅੱਗ ਲਾ ਰਹੇ ਆ ਉੱਧਰ ਯਾਰ, ਬਹੁਤ ਜ਼ਿਆਦੇ।
ਤੇ ਸਾਡੇ ਕੇ ਲੱਗੇ ਬੈਰ, ਉੱਧਰ ਸਖਤਾਈ ਤਾਂ ਕਰਨ।
ਲਾ ਰਹੇ ਆ, ਲਾ ਰਹੇ ਆ ਕੋਈ ਦਿਨ 'ਚ।
ਨਹੀਂ ਯਾਰ, ਅੱਗ ਤਾਂ ਚਾਹੀਦੀ।
ਪਤਾ ਨਹੀਂ ਉਹਦਾ ਆਪਣਾ ਜ਼ਿਲ੍ਹਾ ਉਹ ਤਾਂ ਨਹੀਂ।
ਅੱਛਾ।
ਪਤਾ ਨਹੀਂ, ਦੇਖੀ ਜਾ ਕੇ ਦੇਖ ਲੈ, ਸਭ ਤੋਂ ਜ਼ਿਆਦਾ ਸੰਗਰੂਰ।
ਆਹੋ, ਸੁਣਿਆ ਮੈਂ ਵੀ, ਕਹਿੰਦੇ ਬਹੁਤ ਅੱਗ ਲੱਗਦੀ ਉੱਧਰ। ਤੇ ਇੱਧਰ ਕਾਹਤੇ ਨਹੀਂ ਲਾਉਣ ਦਿੰਦੇ ਇਹ?
ਪਤਾ ਨਹੀਂ ਰੱਬ ਜਾਣੇ। ਉੱਧਰ ਵੋਟਾਂ
ਪੂਸਾ ਵੱਢ ਹੋਈ ਨਾਲੇ।
ਇੱਕ ਹੋਰ ਵੀ ਆ ਉੱਧਰ।
ਦੋ ਤਿੰਨ ਜਗ੍ਹਾ।
ਉੱਧਰ ਪਿੰਡੇ ਬਹੁਤ ਦੂਰ ਆ, ਰੋਪੜ ਜਿੰਨੀ ਦੂਰ ਦੂਰ ਤੋਂ ਪਿੰਡ ਆਉਂਦੇ ਆ ਪਰਾਂ ਨੂੰ ਜਾ ਕੇ। ਇੰਨੀ ਦੂਰ ਪਤਾ ਕਿਆ ਲੱਗਦਾ ਹੁਣ ਅੱਧੇ ਏਰੀਏ 'ਚ।
ਹਾਂ, ਦਿਨ 'ਚ ਤਾਂ ਪਤਾ ਲੱਗਦਾ ਯਾਰ।
ਉਹ ਤਾਂ ਹੀ ਮੈਂ ਕਹੀ ਜਾਂਦਾ ਵੀ ਭਾਈ ਕਿੱਥੇ ਤੇ ਆਉਂਦਾ ਧੂੰਆਂ ਇੰਨਾ, ਭਗਵੰਤ ਮਾਨ ਦੇ ਪਿੰਡ ਦਾ ਏਰੀਆ ਤੇ ਆਉਂਦਾ ਫਿਰ ਤਾਂ।
ਤੇ ਪਾਕਿਸਤਾਨ ਕਹਿੰਦਾ ਸਾਡੇ ਕੰਨੀ ਨੂੰ ਛੱਡਤਾ, ਲੈ ਦੱਸ।
ਉੱਧਰ ਦੀ ਹੈ ਯਾਰ ਆਉਂਦਾ, ਬਾਰਡਰ ਕਿੰਨੀ ਹੋਇਆ ਪਾਕਿਸਤਾਨ।
ਉਹ ਕਹਿੰਦਾ ਸਾਡੇ ਕੰਨੀ ਨੂੰ ਭੇਜਤਾ ਤੁਸੀਂ।
ਹੈਂ?
ਉਹ ਕਹਿੰਦਾ ਸਾਡੇ ਕਿਤੇ ਤੁਸੀਂ ਯਾਰ ਸਾਡੇ।
ਚੱਲਦੀ ਬੱਸ, ਸਾਡਾ ਕਿੱਥੇ ਪਾਕਿਸਤਾਨ ਚ ਵੜ ਜੂ ਧੂੰਆਂ।
ਆਪਾਂ ਹਲੇ ਠੀਕ ਆ, ਪਾਕਿਸਤਾਨ ਵੀ ਦੇਖੀ ਧੂੰਏਂ ਨੇ ਕਿੰਨਾ ਨਾਸ ਮਾਰਿਆ। ਹਾਂ, ਉੱਥੇ ਬਹੁਤ ਔਖਾ ਹੋਇਆ।
ਉਹ ਇਹ ਵੀ ਹੋ ਸਕਦਾ, ਉੱਪਰ ਨੀਵੀਂ ਜਗ੍ਹਾ ਨਿਮਾਣ ਚ ਆ ਉਹ।
ਹਾਂ, ਨਿਮਾਣ ਚ ਇਹਨੇ ਲੇਵਲ ਕੱਢ ਕੇ ਦੇਖਿਆ ਤਾਂ ਨਾ।
ਨਾ, ਨਿਮਾਣ ਚ ਨਹੀਂ ਇੱਧਰ ਪਾਕਿਸਤਾਨ
ਯਾਰ, ਨੈਣਾ ਦੇਵੀ ਅਮਰੂਦ ਦੇਖਦਾ, ਨਿਮਾਣ ਵੀ ਦੇਖਦਾ।
ਉਹ ਕਾਹਨੂੰ ਨਿਮਾਣ ਚ ਆ, ਲਾਹੌਰ ਪਾਕਿਸਤਾਨ, ਉੱਧਰਲਾ ਏਰੀਆ ਨਹੀਂ ਨਿਮਾਣ ਚ ਹੈਗਾ, ਨਿਮਾਣ ਇੱਧਰ ਲੰਘ ਜਾਂਦੀ ਆ ਆਹ।
ਇੱਧਰ ਹੀ ਆ, ਪਾਕਿਸਤਾਨ ਤਾਂ ਇੱਧਰ ਵੀ ਹੈਗਾ ਹੈ। ਹੁਣ ਕਿਆ ਪਤਾ ਇੱਧਰ ਹੀ ਹੈ ਧੂੰਆਂ।
ਯਾਰ, ਖੁੱਲਣੇ ਚਾਹੀਦੇ
ਬਾਰਡਰ। ਬਠਿੰਡੇ ਤੇ ਗਾਹਾਂ ਪਾਕਿਸਤਾਨ ਲੱਗ ਜਾਂਦਾ।
ਉਹ ਤੈਂ ਨੀ ਵਾਰੀ ਆਉਣ ਦੇਣੀ।
ਆਹੋ। ਬਾਰਡਰ ਜੇ ਖੁੱਲਣੇ ਚਾਹੀਦੇ, ਨਿਮਾਣ ਨੂਣ ਦਾ ਦੇਖਿਆ ਕਿੱਧਰਲੇ ਪਾਸੇ ਕਰਨਾ, ਚੱਲ ਬਾਰਡਰ ਲੰਘ ਜਾ ਆਪਣਾ।
ਦਰਿਆ ਦੇ ਰੁੱਖ ਨਹੀਂ ਦਿਖਦੇ ਤੈਨੂੰ?
ਉਹ ਤਾਂ ਦਿਖਦੇ ਹੀ ਆ।
ਬਸ ਫਿਰ ਉਹ ਢਾਲ ਹੀ ਹੁੰਦੀ ਆ।
ਬਸ ਫਿਰ ਜਾਂ ਪਾਣੀ ਆਪਣਾ ਪਾਕਿਸਤਾਨ ਚ ਜਾਂਦਾ।
ਜਾਂਦਾ ਜਾ ਕੇ ਆਪਣਾ ਫਿਰੋਜ਼ਪੁਰ ਕੰਨੀ ਨੂੰ ਆ, ਜਿਹੜਾ ਲਾਹੌਰ ਏਰੀਆ ਇੱਧਰਲਾ ਉੱਚਾ ਏਰੀਆ।
ਇੱਧਰ?
ਹਾਂ।
ਸਾਈਡ
ਹਾਂ, ਇੱਕਣਾ ਹੁੰਦਾ ਆ ਸਾਰਾ ਏਰੀਆ ਜਿੱਕਣਾ ਉੱਚਾ ਏ, ਇੱਧਰ ਨੂੰ ਲੇਵਲ ਆ। ਇਹ ਜਾਂਦਾ ਲੇਵਲ ਵਿੱਚ ਆ ਪਾਣੀ। ਗਾਹਾਂ ਰਾਵੀ ਜਾਂਦਾ, ਉਹ ਤੇ ਗਾਹਾਂ ਦੂਆ ਜਾਂਦਾ, ਝੇਲਮ ਚਨਾਬ, ਸਾਰੇ ਇਦਾਂ ਹੀ ਲੇਵਲ ਹੁੰਦਾ ਕੋਈ।
ਲਾਹੌਰ ਵਗੈਰਾ ਹਵਾ ਚੱਲਣ ਲੱਗਦੇ ਨੇ ਜ਼ਿਆਦਾ ਪਠਾਨਕੋਟ ਸਾਈਡ ਤੇ।
ਆਹੋ, ਫਿਰ ਹੇਮਾ ਜ਼ਿਆਦਾ।
ਚੱਲ ਫਿਰ ਸਵੇਰੇ ਵੱਟਾਂ ਪਾਉਣ ਜਾਣਾ।
ਹੈਂ?
ਵੱਟਾਂ ਪਾਉਣ ਜਾਣਾ।
ਹਾਂ, ਹਾਂ, ਜਾਣਾ।
ਫੋਨ ਕਰ ਲਈਂ ਆਪਣਾ, ਫਿਰ ਚੱਲਾਂਗੇ, ਠੀਕ ਹੈ।
ਸਾਜਰੇ ਅੱਜ ਤੈਨੂੰ ਫੋਨ ਕਰ ਦੇਣਾ ਮੈਂ, ਆ ਜੀਂ।
ਇੰਨੀ ਸਾਜਰੇ ਵੀ ਨਹੀਂ, 5 ਵਜੇ।
6 ਵਜੇ ਕਰੂੰਗਾ।
ਉਹ ਇੰਨੀ ਸਾਜਰੇ ਨਹੀਂ, 8 ਵਜੇ ਦੇ ਬਾਅਦ।
ਯਾਰ, ਤੂੰ ਕਹਿ ਵੀ ਕਰਦੀ ਨਾ, ਕਰਨਾ ਹੀ 8 ਵਜੇ ਪਹਿਲਾਂ ਤੈਨੂੰ, ਮੈਨੂੰ ਪਤਾ ਨਹੀਂ, ਸਾਨੂੰ ਉੱਥੇ ਸਾਡੇ ਦਾ ਕੋਲ ਰਹਿੰਦਾ ਉਰੇ। ਵੀ ਕਾਦ ਉੱਠਣਾ, ਕਾਦ ਨਹੀਂ ਜਾਣਾ।
8 ਵਜੇ ਤੋਂ ਪਹਿਲਾਂ ਚੱਲੂ ਯਾਰ।
ਮੈਂ ਗੋਹਾ ਕੂੜਾ ਕਰਕੇ ਉਹਦੇ ਬਾਅਦ ਜਾਣਾ ਬਾਈ।
ਇਹ ਆ ਕੇ ਨਹੀਂ ਹੋਊਗਾ ਸਾਲਾ?
ਆ ਕੇ ਨਹੀਂ।
ਕੱਲ ਨੂੰ ਵੱਟਾਂ ਪਾ ਕੇ ਆਉਂਗੇ ਆਪਾਂ ਦੁਪਹਿਰ ਨੂੰ।
ਫੇਰ ਇਹਨੂੰ ਮੈਂ ਲੈ ਕੇ, ਇਹਨੂੰ ਉਹਦੇ ਬਾਅਦ ਵਿਹਲਾ ਤੂੰ?
ਉੱਥੇ ਮੰਡਲੇ ਗੁਰਦੁਆਰੇ ਹੋ
ਉਹਦੇ ਬਾਅਦ ਵਿਹਲਾ ਫਿਰ?
ਕਾਹਦੇ ਬਾਅਦ?
ਉਹਦੇ ਬਾਅਦ, ਵੱਟਾਂ ਦੇ ਬਾਅਦ।
ਹਾਂ।
ਬਾਬਾ ਠੀਕ ਹੈ, ਗੰਨਾ ਘੜ ਕੇ ਖੱਤੀ ਬੀਜਣੀ ਆ।
ਕਿਹੜੀ? ਉਹ ਬੀਜਾ ਦੂੰਗਾ, ਗੰਨਾ ਨਹੀਂ ਘੱਟ ਹੋਣਾ ਆਪਾਂ ਤੇ।
ਹਾਂ।
ਠੀਕ ਹੈ, ਦੇਖ ਲੈ। ਗੱਲ ਠੀਕ ਹੈ।
ਪੱਪੀ ਦੇ ਬੀਜ ਬਚ ਗਿਆ।
ਚੱਕ ਲਿਆ ਉੱਥੇ ਹੀ।
18, ਮੈਂ ਕਹਿੰਦਾ।
ਕਿਹੜਾ ਏ?
18 ਹੈ।
18 ਨਹੀਂ, 85 ਬੀਜਣਾ ਯਾਰ, ਗੁੜ ਵਾਸਤੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕੱਲ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।